ਧੁੰਦ ਬਹੁਤ ਪਈ ਆ, ਪੂਰਾ ਦਿਨ ਹੀ ਧੁੰਦ ਹੀ ਰਹੀ ਆ।
ਖੁੱਲ ਜਾਂਦੀ ਸੀ, ਉਹ ਤੋਂ ਬਿੱਲੀਆਂ ਆ ਜਾਂਦੀਆਂ ਸੀ ਅੰਦਰ।
ਹਾਂ, ਇਹ ਕਹਿੰਦੇ ਇਹਨਾਂ ਨੇ ਮੋਟੀਆਂ ਰੋਟੀਆਂ ਸੀਗੀਆਂ, ਮੈਂ ਕਿਹਾ ਵਿਚਾਰੇ ਇਦਾਂ ਹੀ ਆ।
ਲੋ ਜੀ, ਇੱਧਰ ਚੈੱਕ ਕਰੋ ਸ਼ੀਟ।
ਤੁਹਾਨੂੰ ਬਲੌਗ 'ਚ ਦੱਸਿਆ ਸੀਗਾ ਵੀ ਅਸੀਂ ਸਫਾਈ ਕਰਾ ਦੇਣੀ ਆ। ਇੱਧਰ ਆ ਰਹਿ ਗਿਆ ਇੰਨਾ ਕਿੱਧਰ ਲਾਇਆ ਹੋਇਆ ਮਜ਼ਦੂਰ ਨੂੰ।
ਸਫਾਈ ਕੰਪਲੀਟ ਹੋ ਚੱਲੀ ਆ। ਹਾਂਜੀ, ਹੋ ਗਿਆ, ਇੱਕ ਗੇੜਾ ਹੋਰ ਲੱਗੇਗਾ। ਸਕੂਲ ਦੀ ਟਾਈਮਿੰਗ ਹੋ ਗਈ ਹੈ ਚੇਂਜ।
ਹਾਂਜੀ, ਲਓ ਜੀ, ਦੇਖ ਸਕਦੇ ਆ ਕਿੰਨੀ ਧੁੰਦ ਵਾ। ਕਹਿੰਦੇ ਫੀਸਾਂ ਦਈਦੀਆਂ ਆ।
ਫੀਸਾਂ ਦੇ ਦੀਆਂ ਪੂਰਾ ਜਾਵਾਂਗੇ। ਤੇ ਮੇਰੀ ਗੱਲ ਸੁਣ, ਟਿਊਸ਼ਨ ਤੇ ਕਿਉਂ ਨਹੀਂ ਅਪਲਾਈ ਕਰਦੀ ਇਹ? ਤੇ ਲੋ ਜੀ, ਅੱਜ ਲੈ ਕੇ ਆਏ ਆ ਜੀ ਛੋਲੇ ਭਟੂਰੇ ਫੇਰ। ਧੁੰਦ ਕਰਕੇ ਬਹੁਤ ਨੁਕਸਾਨ ਹੁੰਦਾ ਇਦਾਂ।
ਪਰ ਵਜ੍ਹਾ
ਇੱਧਰ ਆਇਆ ਹਰਮਨ ਦਾ phone.
Okay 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 okay.
Harman ਦਾ ਫੋਨ। ਲੋ ਜੀ, ਇੱਧਰ ਲੱਗਣ ਲੱਗਾ ਜੀ ਸਾਗ ਨੂੰ ਤੜਕਾ।
ਹੋਰ ਕੀ, ਸਾਰਾ ਸਮਾਨ ਪਹਿਲਾਂ ਧੋਣ ਦੀ ਟੈਨਸ਼ਨ, ਠੀਕ ਆ, ਫਿਰ ਸੁੱਕਣੇ ਪਾਉਣ ਦੀ ਟੈਨਸ਼ਨ, ਫਿਰ ਫਿਰ ਗਿੱਲੇ ਆ, ਫਿਰ ਅੰਦਰ ਚੱਕ ਕੇ ਪਾਉਣ ਦੀ ਟੈਨਸ਼ਨ, ਅੰਦਰ ਨਹੀਂ ਸੁੱਕਦੇ ਹੈਗੇ, ਕਦੀ ਬਾਹਰ ਕਦੀ ਅੰਦਰ। ਹੁਣ ਆ ਕੇ ਠੁਰੂ ਠੁਰੂ ਕਰਦੀ ਰਜਾਈ ਚ ਲੁਕੀ।
ਲਓ ਜੀ
ਅੱਛਾ, ਚਾਹ ਇਹਨੇ ਨਹੀਂ ਪੀਣੀ ਹੈਗੀ, ਜਾਣੀਆਂ ਨਾਲ ਕਾਫੀ ਚਾਹ, ਹੁਣ ਬੁਖਾਰ ਹੋਇਆ ਆ।
ਨਾ।
ਛੁੱਟੀਆਂ ਤਾਂ ਹੋ ਜਾਣੀਆਂ ਇਹਨੂੰ ਬੁੱਧਵਾਰ।
ਲਓ ਜੀ, ਇੱਧਰ ਹੋ ਰਹੀ ਹੈ ਜੀ ਪਨੀਰ ਦੀ ਸਬਜ਼ੀ ਗਰਮ।
ਇਹ ਉਹੀ ਸਬਜ਼ੀ ਲੜ ਓ ਬੱਤੀ ਆ ਗਈ, ਸਹੀ ਲੜੇ ਸੀ ਉਧਰ ਇਹ ਨਾ ਸੋਚਿਓ ਵੀ ਇਹ ਹਾਂ ਲੜਾ ਕੇ ਬਹੁਤ ਆ ਇਹ।
ਓ ਬੱਤੀ ਆ ਗਈ। ਪਲਕ ਹੋ ਗਈ ਠੀਕ ਹੁਣ। ਆਹ ਦੇਖੋ, ਆਹ ਦੇਖੋ, ਇੰਨੇ ਰਿਕਸ਼ੇ ਵਾਲਿਆਂ ਨੂੰ ਕਹਿਤਾ ਆ, ਆਨੇ ਆ ਸਵੇਰੇ ਚੱਕ ਲਾਂਗੇ, ਸ਼ਾਮੀ ਚੱਕ ਲਾਂਗੇ, ਮੁੜ ਕੇ ਆਉਂਦੇ ਨਹੀਂ।
ਜੀ ਗੋਭੀ ਵਾਲੇ ਪਕੌੜੇ ਮੰਗਦੇ ਆ ਨਿਆਣੇ। ਸੂਰਜ ਦੇਵਤਾ ਜੀ ਉਹ ਦੇਖੋ ਲੁਕੇ ਛਿਪੇ ਫਿਰਦੇ ਆ। ਹਜੇ ਤੱਕ ਸਾਨੂੰ ਕੋਈ ਬੰਦਾ ਨਹੀਂ ਮਿਲਿਆ ਕਿ ਅਸੀਂ ਗਲੀ 'ਚ ਕੂੜਾ ਚੁਕਾ ਦਈਏ। ਦੇਖੋ ਜੀ ਕਿੱਦਾਂ ਢੇਰ ਲੱਗਾ ਆ। ਉਹ ਕਹੀ ਵੀ ਚੱਕ ਕੇ ਰੱਖਣੀ, ਇੱਕ ਆ ਵੀ ਡਿਸ਼ ਲਹਾਣੀ ਆ।
ਇੱਧਰ ਹੋ ਰਹੀ ਆ ਤਿਆਰੀ।
ਭਾਬੀ ਪਕੌੜਿਆਂ ਦੀ
ਸਮਾਨ ਲੈ ਕੇ ਆਏ ਆ।
ਇਹਨੇ ਗਿਫਟ ਕਰਨਾ ਹੈ ਜੋ ਜੋ। ਹੁਣ ਤੁਹਾਨੂੰ ਇੱਕ ਇੱਕ ਹੋਰ ਲੈ ਦਿੱਤਾ ਆ, ਤਿੰਨ ਤਿੰਨ ਤੁਹਾਡੇ ਕੋਲ ਹੋ ਗਏ ਆ, ਹੁਣ ਤੁਹਾਡੀਆਂ ਸਰਦੀਆਂ ਪਾਰ ਆ।
ਆਹੋ, ਚਲੋ ਬਲੌਗ ਦਾ ਕਰ ਦਿਓ ਐਂਡ ਇੱਥੇ।
ਲਓ ਜੀ, ਇੱਕ ਆਂਦੀ ਹੋਈ ਨਮਕ ਦੇ ਮਿਲਦੇ ਤੁਹਾਨੂੰ ਫਿਰ ਇੱਕ ਨੈਕਸਟ ਬਲੌਗ।
ਲਓ ਜੀ, ਇੱਧਰ ਟਾਈਮ ਦੁਪਹਿਰ ਦੇ ਦੋ ਵੱਜ ਗਏ ਆ ਤੇ ਅੱਜ ਹੈਗੀ ਆ, ਅੱਜ ਕਿੰਨੀ ਤਰੀਕ ਆ?
ਅਠਾਰਾਂ ਅੱਜ ਦਿਨ ਹੈਗਾ ਆ ਵੀਰਵਾਰ।
ਅੱਜ ਅਠਾਰਾਂ ਤਰੀਕ ਆ, ਵੀਰਵਾਰ ਹਨਾ। ਤੇ ਲਓ ਜੀ।
ਤੇ ਜੀ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ Hp nandra vlogs 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਠੀਕ ਠਾਕ ਹਾਂ। ਕੰਮ ਕੁਮ ਸਾਰਾ ਹੋ ਗਿਆ ਆ ਤੇ ਅਸੀਂ ਧੁੰਦ ਬਹੁਤ ਪਈ ਅੱਜ, ਪੂਰਾ ਦਿਨ ਹੀ ਧੁੰਦ ਹੀ ਰਹੀ ਆ। ਤੇ ਹੁਣ ਮੈਂ ਲੱਗੀ ਆ ਸਬਜ਼ੀ ਨੂੰ ਤੜਕਾ ਲਾਉਣ, ਬਣਾ ਕੇ ਰੱਖ ਲਈਏ। ਬੱਲੂ ਨੇ ਤਾਂ ਖਾਣੀ ਆ ਰੋਟੀ ਹਨਾ, ਆਲੂ ਮਟਰ ਬਣਾਉਣ ਲੱਗੀ ਆ। ਸਿਖਰ ਕੋਠੇ ਲੱਗਾ ਹੋਇਆ ਹੈ ਮਜ਼ਦੂਰ, ਅੱਜ ਸਫਾਈ ਕਰਦੇ ਆ ਕੋਠੇ ਤੇ, ਦਿਖਾਉਂਦੇ ਆ ਤੁਹਾਨੂੰ ਵੀ ਦੱਸਿਆ ਸੀ ਨਾ, ਜਾਂਦੇ ਆ ਕੋਠੇ ਦਿਖਾਉਂਦੇ ਆ। ਤੇ ਇੱਕ ਇਹ ਲਾਉਂਦੇ ਪਏ ਆ ਸ਼ੀਟ ਲਿਆ ਕੇ, ਜਿੱਥੋਂ ਮੂਹਰੇ ਲਾਈ ਨਹੀਂ ਸੀਗੀ ਉਹ ਵਾਈਟ
ਅੱਛਾ ਅੱਛਾ, ਉਹ ਵੀ ਲਾਉਣ ਡਏ ਆ ਰੋਸ਼ਨਦਾਨ ਦੇ ਵਿੱਚੋਂ ਥਰਮਾਕੋਲ ਲਾਈ ਸੀ।
ਰੋਸ਼ਨਦਾਨ ਦੇ ਮੂਹਰੇ ਲਾਇਆ ਸੀ ਨਾ, ਉਹ ਖਰਾਬ ਹੋ ਗਿਆ ਤੇ ਹੁਣ ਸ਼ੀਟ ਲਿਆ ਕੇ ਲਾਈ ਆ ਇਹਨਾਂ ਨੇ ਫਾਈਬਰ ਦੀ।
ਠੀਕ ਆ, ਉਹ ਖੁੱਲ ਜਾਂਦੀ ਸੀ, ਉਹ ਤੋਂ ਬਿੱਲੀਆਂ ਆ ਜਾਂਦੀਆਂ ਸੀ ਅੰਦਰ।
ਹਾਂ, ਤੇ ਇੱਧਰ ਪਾਣੀ ਹੋ ਗਿਆ ਆ ਗਰਮ, ਤੇ ਇੱਧਰ ਮਟਰ ਮਟਰ ਧੋ ਕੇ ਰੱਖ ਲਏ ਆ, ਆਲੂ ਕੱਟ ਲਏ ਆ, ਤੜਕਾ ਲਾ ਕੇ ਤੇ ਫਿਰ ਮੈਂ ਹਨਾ ਕੋਠੇ ਤੇ ਦਿਖਾ ਕੇ ਆਉਣੀ ਆ।
ਤੇ ਤੜਕਾ ਵੀ ਹੋ ਰਿਹਾ।
ਸਫਾਈ ਉਹ ਕਰਦਾ ਪਿਆ ਆ ਸਫਾਈ, ਮਜ਼ਦੂਰ ਲਾਇਆ ਹੋਇਆ ਸਵੇਰ ਦਾ ਤੇ ਸਾਫ਼ ਹੋ ਗਿਆ ਕੋਠਾ। ਥੋੜੇ ਜਿਹੇ ਬਸ ਰੇਤੇ ਦੇ ਥੈਲੇ ਰਹਿ ਗਏ ਭਰਨ ਵਾਲੇ।
ਸਵੇਰ ਦੇ ਲੱਗੇ ਹੋਏ ਆ। ਉਹਨੂੰ ਚਾਹ ਚੂਹ ਬਣਾ ਕੇ ਚਾਹ ਦੋ ਵਾਰੀ ਪਿਲਾਤੀ ਉਹਨੂੰ। ਪਹਿਲਾਂ ਉਹਨੂੰ ਸਵੇਰੇ ਪਿੰਨੀ ਨਾਲ ਚਾਹ ਪਿਲਾਤੀ ਤੇ ਹੁਣ ਫੇਰ ਚਾਹ, ਹੁਣ ਰੋਟੀ ਖਾਧੀ ਨਾ ਇੱਕ ਵਜੇ ਉਹਨੇ, ਤੇ ਹੁਣ ਚਾਹ ਚਾਹ ਵੀ ਉਹਨੂੰ ਦੇਤੀ ਆ ਤੇ ਨਾਲ ਹੀ ਉਹਨੂੰ ਗੋਭੀ ਗਾਜਰਾਂ ਦਾ ਅਚਾਰ ਦਿੱਤਾ।
ਹੁਣ ਇੱਕ ਵਾਰੀ ਹੋਰ ਪਿਲਾਉਣਾ। ਹੂੰ
ਮੈਂ ਕਿਹਾ ਸਬਜ਼ੀ ਕੋਈ ਚਾਹੀਦੀ ਤਾਂ ਲੈ ਲਾ।
ਹੂੰ।
ਗੋਭੀ ਦੀ ਸਬਜ਼ੀ ਵੀ ਕਹਿੰਦਾ ਨਹੀਂ, ਵੇ ਸਾਗ ਲੈ ਕੇ ਆਇਆ ਆ। ਇਹ ਕਹਿੰਦੇ ਇਹਨਾਂ ਨੇ ਮੋਟੀਆਂ ਰੋਟੀਆਂ ਸੀਗੀਆਂ। ਮੈਂ ਕਿਹਾ ਵਿਚਾਰੇ ਇਦਾਂ ਹੀ ਆ, ਵੱਡੀਆਂ ਮੋਟੀਆਂ ਰੋਟੀਆਂ ਸੀਗੀਆਂ ਕਹਿੰਦੇ ਉਹਨਾਂ ਦੀਆਂ। ਤੇ ਮੈਂ ਕਿਹਾ ਜੇ ਲੈਣੀ ਆ ਰੋਟੀ ਸਬਜ਼ੀ ਕੋਈ ਕੁਛ ਦੱਸ ਦੇ। ਕਹਿੰਦਾ ਨਹੀਂ, ਫੇਰ ਚਾਹ ਦੇ ਦੇ ਬਣਾ ਕੇ।
ਠੰਡ ਨਾਲ ਠੰਡੀਆਂ ਹੋ ਜਾਂਦੀਆਂ ਰੋਟੀਆਂ, ਠੰਡੀਆਂ ਹੋ ਜਾਂਦੀਆਂ ਰੋਟੀਆਂ।
ਠੰਡੀਆਂ ਹੋ ਜਾਂਦੀਆਂ ਆ। ਤੇ ਚੱਲਦੇ ਆ ਕੋਠੇ ਦਿਖਾ ਕੇ ਆਨੇ ਆ। ਉਹ ਵੀ ਮੈਡਮ ਜੀ ਪਈ ਅੱਜ ਕੋਲਡ ਹੋਇਆ ਹੈ। ਦਾਦੀ ਮੰਮੀ ਅੰਦਰ ਚਲ ਗਏ।
ਦਾਦੀ ਅੰਦਰ ਹੈ। ਨਾ, ਮੇਰੇ ਖਿਆਲ ਅੰਦਰ ਹੀ ਆ ਦਾਦੀ।
ਹਮ, ਬਸ ਮੇਰਾ ਵੀ ਤੜਕਾ ਲੱਗ ਚੱਲਾ ਆ, ਹੋ ਹੀ ਗਿਆ ਹੈ ਨਾ।
ਹੋਰ ਬਸ ਇਹਨੂੰ ਭੁੱਜੇ ਨੂੰ ਟਾਈਮ ਲੱਗਦਾ ਤੜਕੇ ਨੂੰ।
ਹਾਂ, ਪਤਾ ਕੀ ਆ, ਅੱਜ ਕੱਲ ਜਿਹੜਾ ਪਿਆਜ਼ ਆਂਦਾ ਪਿਆ ਹੈ ਨਾ, ਕੱਚਾ ਪਿਆਜ਼ ਆ। ਇੱਕ ਤਾਂ ਇਹਨਾਂ ਦੇ ਵਿੱਚ ਇੱਕ ਪਲਾਸਟਿਕ ਜਿਹਦਾ ਨਾ ਉਹ ਲਿਫਾਫੇ ਜਿਹੇ ਵਾਂਗੂ ਨਾ ਇੱਕ ਵਿੱਚ ਹਨਾ ਹੈਗਾ ਆ, ਉਹਦੇ ਕਰਕੇ ਕੱਟਿਆ ਨਹੀਂ ਜਾਂਦਾ, ਕੱਟਿਆ ਨਹੀਂ ਜਾਂਦਾ, ਪਤਾ ਨਹੀਂ ਕੱਚਾ ਬਹੁਤ ਆ ਪਿਆਜ਼ ਇੱਕ ਤਾਂ ਖਰਾਬ ਆ।
ਲੈਮੀਨੇਸ਼ਨ ਜੀ ਵਾਂਗੂ ਆ, ਲਿਫਾਫੇ ਜੇ ਵਾਂਗੂ, ਪਤਾ ਨਹੀਂ ਉਹ ਹੱਥਾਂ ਨੂੰ ਚਿੰਬੜਦਾ ਰਹਿੰਦਾ।
ਹੁਣ ਲੈ ਕੇ ਆਈ ਆ ਦੋ ਕਿੱਲੋ, ਥੋੜੇ ਜਿਹੇ ਪਏ ਆ ਵਿੱਚੇ ਪਾਤੇ ਆ ਮੈਂ ਇਹਦੇ।
ਹਾਂ
ਤੇ ਟਮਾਟਰ ਸੱਤਰ ਰੁਪਏ ਕਿੱਲੋ।
ਹਾਂ, ਸੱਤਰ ਰੁਪਏ ਕਿਲੋ ਦਾ।
ਮੈਂ ਹੁਣ ਟਮਾਟਰ ਲੈ ਕੇ ਆਈ, ਪਰਸੋਂ ਮੈਂ ਲਿਆਣੇ ਸੀ ਟਮਾਟਰ, ਮੈਂ ਉਹਨੂੰ ਕਿਹਾ ਟਮਾਟਰ ਵੀ ਪਾ ਦੇ, ਉਹਨੂੰ ਚੇਤਾ ਭੁੱਲ ਗਿਆ, ਉਹਨੂੰ ਭੁੱਲ ਗਿਆ, ਮੈਨੂੰ ਵੀ ਭੁੱਲ ਗਿਆ।
ਹੂੰ।
ਮੈਂ ਕਿਹਾ ਪਰਸੋਂ ਚਾਲੀ ਰੁਪਏ ਸੀ, ਅੱਜ ਸੱਤਰ ਹੋ ਗਏ। ਮੈਂ ਕਿਹਾ ਟਮਾਟਰ ਤੇ ਕਹਿੰਦਾ ਸੱਤਰ ਰੁਪਏ ਹੋ ਗਏ। ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਦੇ ਦੇ ਸੱਤਰ ਹੋ ਲੈਂਦੇ ਆ। ਉਹ ਜੀ ਲਾ ਲਈਏ ਪਹਿਲਾਂ ਤੜਕਾ, ਫਿਰ ਦਿਖਾਲਦੇ ਆ ਕੋਠੇ ਤੇ ਕੀ ਕੁਛ ਕੀਤਾ ਆ।
ਹਾਂ,
ਆਪ ਕਰਨੀ ਸੀ ਸਫਾਈ, ਕੁਦਰਤੀ ਮਜ਼ਦੂਰ ਮਿਲ ਗਿਆ,
ਕੱਲ ਹੀ ਗੱਲ ਕਰਦੇ ਸੀ, ਕਹਿੰਦੇ ਜੇ ਮਜ਼ਦੂਰ ਨਾ ਆਇਆ ਤਾਂ ਸੰਡੇ ਨੂੰ ਆਪਾਂ ਸਫਾਈ ਕਰ ਲਵਾਂਗੇ, ਹਨਾ।
ਫਿਰ ਉਹ ਆ ਗਿਆ ਆ।
ਤੇ ਉਹ ਪਹਿਲੇ ਹੀ ਆ ਗਿਆ।
ਹਾਂ
ਉਦੋਂ ਕੱਲ ਹੀ ਹੁਣ ਆ ਗਿਆ, ਕੱਲ ਹੀ ਗੱਲ ਕੀਤੀ ਹਨਾ।
ਹਾਂ, ਉਹ ਕਹਿੰਦਾ ਮੈਂ ਆਪਣੇ ਪਿੰਡ ਚਲ ਗਿਆ ਸੀਗਾ ਤੇ ਅੱਗੇ ਉਹਨੂੰ ਕਿੰਨੇ ਦਿਨਾਂ ਦਾ ਕਿਹਾ ਸੀਗਾ, ਕਹਿੰਦਾ ਮੈਂ ਪਿੰਡ ਗਿਆ ਸੀ, ਹੁਣੇ ਆਇਆ ਆ।
ਕਹਿੰਦੇ ਸਵੇਰੇ ਆ ਜਾਵਾਂਗੇ।
ਕਹਿੰਦਾ ਹੁਣ ਆਇਆ, ਇੱਕ ਦੋ ਦਿਨ ਹੋਏ ਆ, ਆਪੇ ਹੀ ਆ ਗਿਆ ਫਿਰ। ਕਿੰਨੇ ਚਿਰ ਦਾ ਕਿਹਾ ਹੋਇਆ ਸੀ ਉਹਨੂੰ, ਕਹਿੰਦਾ ਮੈਂ ਪਿੰਡ ਚਲ ਗਿਆ ਸੀਗਾ ਤੇ ਹੁਣ ਆ ਕੇ ਉਹਨੇ ਕਰਤੀ। ਹੁਣ ਦੁਕਾਨੇ ਵੀ ਇਹਨਾਂ ਨੇ ਕਰਵਾ ਲਈ ਆ, ਕੋਠੇ ਤੇ ਸਫਾਈ ਹੋ ਗਈ।
ਹੂੰ। ਤੇ ਇੱਧਰ ਪਾਣੀ ਵੀ ਗਰਮ ਹੋ ਗਿਆ ਆ ਹਨਾ। ਕਰ ਦਈਏ ਬੰਦ ਗੈਸ ਕਿ ਰਿੱਝਦਾ ਰਵੇ ਪਾਣੀ?
ਹੂੰ ਹੈ ਕਰ ਦਿਓ ਬੰਦ। ਚਲੋ ਜੀ, ਬਣੇ ਰਹੋ ਸਾਡੇ ਬਲੌਗ ਨਾਲ, ਦਿਖਾਲਦੇ ਆ ਕੋਠੇ ਤੁਹਾਨੂੰ ਜਾ ਕੇ। ਆਜੋ ਫਿਰ ਕੋਠੇ ਦਿਖਾਈਏ ਤੁਹਾਨੂੰ ਕੀ ਕੀਤਾ ਹੈ।
ਵਲੌਗ ਸ਼ੁਰੂ ਕਰ ਲਓ।
ਲਓ ਜੀ, ਕੀਤਾ ਹੋਇਆ ਮਾਸੜੀ।
ਅੱਛਾ, ਫਿਰ ਠੀਕ ਆ।
ਲਓ ਜੀ, ਇੱਧਰ ਚੈੱਕ ਕਰੋ, ਸ਼ੀਟ ਵਧੀਆ ਹੋ ਗਿਆ।
ਅੱਜ ਮਿੱਟੀ ਉੜਦੀ ਆ, ਪਹਿਲਾਂ ਬਹੁਤ ਸੋਹਣੀ ਲੱਗਦੀ ਆ।
ਹਾਂ।
ਥੋੜੀ ਥੱਲੇ ਵੇਲ ਕਾਹਤੇ ਛੱਡ ਦਿੱਤੀ ਆ?
ਉਹ ਯਾਰ, ਕੱਲੇ ਕੋ ਲੱਗਦੀ ਨਹੀਂ ਸੀ।
ਉਹ ਤਾਂ ਵੇਲ ਰਹਿ ਗਈ ਥੱਲੇ
ਉਹ ਕੱਲੇ ਕੋ ਲੱਗਦੀ ਨਹੀਂ ਸੀ, ਇੰਨੀ ਕੁ ਰਹਿ ਗਈ ਆ, ਬਹੁਤ ਔਖੀ ਲਾਈ।
ਤੇ ਬਾਜ ਮਾਰ ਲੈਣੀ ਸੀ।
ਉਹ ਨਹੀਂ, ਉਦਾਂ ਵੀ ਉਹ ਫਿਰ ਪਤਾ ਕੀ, ਜਿੱਦਾਂ ਇਹ ਫੋਲਡ ਕੀਤੀ ਹੋਈ ਸੀ ਨਾ, ਸਿੱਧੀ ਨਹੀਂ ਸੀ ਹੁੰਦੀ, ਉੱਪਰ ਵੀ ਲਾਤੀ ਆ।
ਹਾਂ,
ਓ
ਚਲੋ ਲਿਆਓ, ਆਜੋ ਦਿਖਾਈਏ। ਉਹਦਾ ਇਹਦੇ ਵਿੱਚ ਦੀ ਕਿਹੜਾ ਕੁਝ ਬਣਨਾ ਹੈ।
ਨਹੀਂ ਨਹੀਂ, ਵਿੱਚ ਦੀ ਇੱਥੇ ਦੀ ਕੁਝ ਨਹੀਂ ਹੋਣਾ।
ਆਹ ਸ਼ੀਟ ਲਵਾਤੀ ਤੇ ਇੱਧਰ ਕੋਠੇ ਦੀ ਵੀ ਸਫਾਈ।
ਹਾਂਜੀ, ਲਓ ਜੀ, ਅਸੀਂ ਤੁਹਾਨੂੰ ਬਲੌਗ 'ਚ ਦੱਸਿਆ ਸੀਗਾ ਵੀ ਅਸੀਂ ਸਫਾਈ ਕਰਾ ਦੇਣੀ ਆ ਤੇ ਇੱਧਰ ਹੁੰਦੀ ਪਈ ਸਫਾਈ। ਉਹ ਸਾਰੇ ਅੜੀਆ ਕੋਠੇ ਤੇ ਆਉਂਦੇ ਆ। ਇੱਧਰ ਆ ਰਹਿ ਗਿਆ ਇੰਨਾ ਕਿੱਧਰ ਲਾਇਆ ਹੋਇਆ ਮਜ਼ਦੂਰ ਨੂੰ,
ਉੱਪਰ ਉੱਪਰਲੀ ਛੱਤ ਦੀ ਵੀ ਹੋ ਗਈ ਆ।
ਜਿੱਥੇ ਟੈਂਕੀਆਂ ਆ।
ਆਹ ਆਹ ਕੱਪੜਾ ਕੁਪੜਾ ਲਾਤਾ ਸਾਰਾ, ਸ਼ੀਟ ਲਾਤੀ ਇੱਧਰ ਵੀ।
ਹੂੰ
ਇਹ ਥੋੜੀ ਜਿਹੀ ਛੋਟੀ ਹੋ ਗਈ ਸ਼ੀਟ, ਇਹ ਵੀ ਉਦਾਂ ਮਾੜੀ ਜਿਹੀ ਛੋਟੀ ਹੋ ਗਈ, ਪਰ ਸਹੀ ਲੱਗ ਗਈ ਫਿਰ ਵੀ।
ਹੂੰ ਉਧਰ ਗਲੀ ਦੇ ਵਿੱਚ ਸੁੱਟ ਦਿੱਤਾ ਕੂੜਾ ਤੇ ਹੁਣ ਇੱਕ ਬੰਦੇ ਨੂੰ ਸੱਦ ਕੇ ਰਿਕਸ਼ੇ ਵਾਲੇ ਨੂੰ।
ਉਹ ਸਾਰਾ ਪਿਆ ਆ। ਕੀਤਾ ਫੋਨ ਉਹਨੂੰ, ਉਹ ਕਹਿੰਦਾ ਫ੍ਰੀ ਹੋ ਕੇ ਆ ਜਾਊਂਗਾ, ਲੈ ਜੂ।
ਹੂੰ ਹਾਂ, ਹਾਏ ਸਾਹ ਚੜ ਜਾਂਦਾ ਪੌੜੀਆਂ ਚੜ੍ਹਦੇ ਆ।
ਉਹ ਫਿਰ ਚੱਕ ਕੇ ਲੈ ਜਾਊਗਾ ਸਾਰਾ ਹੀ। ਚੜਦਾ ਲਿਆਓ ਪਲਾਸ ਚੱਕਾ ਉਧਰ।
ਦੇਖੋ ਜੀ ਮੌਸਮ ਅੱਜ ਸਵੇਰ ਦੀ ਧੁੰਦ ਇੰਨੀ ਪਈ ਓ ਆ ਨਾ, ਸਵੇਰੇ ਮਸੀਂ ਪਲਕ ਨੂੰ ਛੱਡ ਕੇ ਆਏ ਆ, ਹਲੇ ਤੱਕ ਧੁੰਦ ਦੇਖ ਲਓ, ਇੱਕ ਵੱਜ ਗਿਆ ਆ ਤੇ ਧੁੰਦ ਦੇਖ ਲਓ ਕਿੰਨੀ ਪਈ ਆ। ਫੇਰ ਦੁਬਾਰਾ ਫਿਰ ਧੁੱਪ ਨਿਕਲੀ ਨਹੀਂ ਅੱਜ।
ਸ਼ੀਟ ਬੜੀ ਮਹਿੰਗੀ ਦਿੱਤੀ ਹੈ, ਸਾਢੇ ਸੱਤ ਸੌ ਦੀ ਆਈ ਇਹ ਦੋਨੋਂ ਉੱਪਰ ਥੱਲੇ ਜਿਹੜੀ ਲੱਗੀ ਆ।
ਕਿੰਨੇ ਦਿੱਤੀ?
ਪਰ ਇਹ ਆ ਵੀ ਇਹ ਹੁਣ ਖਰਾਬ ਨਹੀਂ ਹੋਣੀ ਹੈਗੀ।
ਹਾਂ ਹਾਂ
ਜਿੱਦਾਂ ਆਹ ਚੀਜ਼ ਨਾ ਆਹ ਖਰਾ ਗਲ ਜਾਂਦਾ ਸੀਗਾ, ਆਹ ਵਾਲਾ ਚੀਜ਼ ਖਰਾਬ ਹੋ ਜਾਂਦੀ ਸੀਗੀ, ਹਨੇਰੀ ਆਵੇ ਡਿੱਗ ਪੈਂਦੀ ਸੀ।
ਹੂੰ
ਹੁਣ ਹਨੇਰੀ ਆਵੇ ਜੋ ਮਰਜ਼ੀ ਆਵੇ, ਉਹ ਡਿੱਗਣਾ ਨਹੀਂ।
ਸਾਨੂੰ ਕਈਆਂ ਨੇ ਸਾਨੂੰ ਕਈਆਂ ਨੇ ਬਲੌਗ 'ਚ ਕਿਹਾ ਕਿ ਤੁਸੀਂ ਤੁਹਾਡੇ ਕੋਠੇ ਦਾ ਕਮਰਾ ਤਾਂ ਥੱਲੇ ਵਾਲਾ ਚਾਹੁੰਦਾ ਸੀਗਾ ਕਿਉਂਕਿ ਉੱਪਰ ਥੈਲੇ ਪਏ ਆ।
ਹਾਂ, ਸਾਰਾ ਹੀ ਇਹ ਹੋ ਜਾਣਾ ਕੰਮ ਸਫਾਈ ਵਾਲਾ ਵੀ।
ਅੱਜ ਬਸ ਅਸੀਂ ਇਹ ਵੀ ਕਰਵਾ ਦੇਣਾ ਆ ਤੇ ਸਾਰਾ ਸਫਾਈ ਸਾਰੀ ਹੋ ਜਾਣੀ ਆ, ਆ ਵੀ ਕਰ ਲੈਣੀ ਆ ਸਫਾਈ ਸਾਰੀ, ਫਿਰ ਤੁਹਾਨੂੰ ਦਿਖਾਵਾਂਗੇ। ਇੱਧਰ ਮੰਮੀ ਵੀ ਆ ਗਏ, ਸਾਹ ਚੜ ਗਿਆ।
ਇਹ ਬਣਾਵਾਂਗੇ ਇਹਦੇ ਵਾਸਤੇ, ਇਹਦੇ ਵਾਸਤੇ ਆਪਾਂ ਫਿਰ ਬਣਾਵਾਂਗੇ ਹੁਣ ਜੰਗਲਾ ਰੱਖਣ ਵਾਸਤੇ, ਉਹ ਐਂਗਲ ਬਣਵਾਵਾਂਗੇ ਹੁਣ।
ਇਹਦੇ ਲਈ ਇੱਕ ਬਣਵਾਉਣਾ ਆ ਐਂਗਲ ਜਿਹਾ, ਐਂਗਲ ਬਣਵਾਵਾਂਗੇ, ਉਹਨੂੰ ਨਾਪ ਦੇ ਕੇ ਫਿਰ ਆ ਚੱਕ ਦੇਣੀ ਆ ਸ਼ੀਟ ਇਹਦੇ ਉੱਤੋਂ।
ਉਹ ਪਤਾ ਸਹੀ ਸਹੀ ਨਹੀਂ ਬਣਿਆ ਉਹ।
ਤੇ
ਨਹੀਂ, ਉਹਨੇ ਨਹੀਂ ਬਣਾਇਆ, ਬਣਾਇਆ ਚੀਜ਼ ਇਹ ਵੀ ਸੀ ਉਹੀ, ਉਹ ਤੇ ਸ਼ੀਟ ਰੱਖਣ ਵਾਲੀ ਸਹੀ ਨਹੀਂ ਆਈ ਜੀ।
ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ ਤੇ ਗੱਲਾਂ ਬਾਤਾਂ ਤੇ ਇੱਦਾਂ ਰਹਿਣੀਆਂ ਆ ਜੀ ਇਹਨਾਂ ਦੀਆਂ।
ਟਾਈਮ ਪੌਣੇ ਛੇ ਹੋ ਗਿਆ ਜੀ। ਤੇ ਹਾਂਜੀ, ਮੈਂ ਕਿਹਾ ਅੱਜ ਦੁਕਾਨੇ ਵੀ ਨਹੀਂ ਗਿਆ ਹੈਗਾ ਤੇ ਮੁੜ ਕੇ ਬਲੌਗ ਵੀ ਨਹੀਂ ਬਣਾਇਆ। ਨਹੀਂ, ਹਜੇ ਉੱਪਰ ਹੀ ਆ, ਮੈਂ ਚੱਲਾਂ ਉੱਪਰ ਹੀ ਦੇਖਣ, ਸਫਾਈ ਕੰਪਲੀਟ ਹੋ ਚੱਲੀ ਆ।
ਮੇਰੀ ਗੱਲ ਸੁਣੋ, ਮੈਂ ਪਤਾ ਕੀ ਸੋਚਦੀ ਸੀਗੀ, ਮੈਂ ਕਿਹਾ ਜਿਹੜੇ ਨਾ ਆਪਾਂ ਗੱਦਿਆਂ ਦੇ ਮੋਮ ਜਾਮੇ ਲਾਏ ਸੀਗੇ ਉੱਪਰੋਂ ਪੋਲੀਥੀਨ, ਉਹ ਮੈਂ ਰੱਖੇ ਹੋਏ ਆ ਇਕੱਠੇ ਕਰਕੇ, ਉਹ ਦੋਨੋਂ ਹੀ ਉੱਪਰ ਦੇ ਦੇਗੇ ਉਹਦੇ, ਉਹ ਜਿਹੜੇ ਉੱਪਰ ਥੈਲੇ ਰੱਖੇ ਆ ਕੋਠੇ ਤੇ, ਰੇਤਾ ਵਾਲੇ ਤਾਂ ਬਿੱਲੀਆਂ ਨੇ ਫੇਕ ਲਾ ਦੇਣੀ,
ਹਾਂ, ਆਹਾ ਹੂੰ ਕਿਹਦੇ? ਆਹੋ, ਕੋਈ ਨਹੀਂ, ਉਹ ਉਹ ਆਪਾਂ ਬਾਅਦ ਚ, ਨਹੀਂ ਨਹੀਂ ਉਹ ਆਪਾਂ ਦੇ ਗਏ ਤੇ ਉਹਨੂੰ ਨੱਪ ਕੇ ਸੈੱਟ ਕਰ ਦਿਆਂਗੇ ਬਾਅਦ ਚੋਂ।
ਇੱਟਾਂ ਉੱਟਾਂ ਰੱਖਣੀਆਂ ਪੈਣੀਆਂ ਉੱਪਰ ਹਨਾ।
ਹਾਂ, ਕੋਈ ਨਹੀਂ ਕੋਈ ਨਹੀਂ ਕੋਈ ਨਹੀਂ, ਪਹਿਲਾਂ ਮੈਂ ਉੱਪਰ ਜਾ ਕੇ ਦੇਖ ਕੇ ਆਵਾਂ। ਲਓ ਜੀ, ਆਪਾਂ ਚੱਲਦੇ ਆਂ ਜੀ ਉੱਪਰ। ਤੇ ਅੱਜ ਦੁਕਾਨ ਤੇ ਵੀ ਨਹੀਂ ਗਿਆ, ਸਾਰੀ ਦਿਹਾੜੀ ਘਰੇ ਸਫਾਈ। ਹਾਂਜੀ, ਹੋ ਗਿਆ, ਇੱਕ ਗੇੜਾ और लगेगा। चलो आप लगा के आओ, मैं देखता हूँ ऊपर जाके। ਲਓ ਜੀ, ਸਾਰਾ ਸਮਾਨ ਥੱਲੇ ਲੱਥ ਗਿਆ। ਆ ਵੀ ਸ਼ੀਟ ਲਾਤੀ ਹੈ ਅਸੀਂ, ਇਹ ਤੋਂ ਹਵਾ ਬਹੁਤ ਆਉਂਦੀ ਠੰਡੀ ਠੰਡੀ। ਉਹ ਲਓ ਜੀ, ਧੁੰਦ ਪੈ ਗਈ ਆ। ਮੈਂ ਨਾ ਕਿਆ ਬਾਤ ਹੈ। ਦੇਖੋ ਜੀ, ਆ ਰਹਿ ਗਿਆ ਇੰਨਾ ਕੁ ਚੱਕਣ ਵਾਲਾ, ਬਾਕੀ ਸਾਰੀ ਹੋ ਗਈ ਇਧਰੋਂ ਸਫਾਈ। ਆ ਬੋਰੀਆਂ ਇੱਥੇ ਰੱਖ ਦਿੱਤੀਆਂ ਸਾਰੀਆਂ ਕਣਕ ਨਾਲ ਭਰ, ਉਹ ਨਾ ਰੇਤਾ ਨਾਲ ਭਰ ਕੇ, ਤੇ ਥੱਲੇ ਆ ਚੱਕਤਾ ਤਾੜੀ ਤਾਂ ਨੂੰ ਪਾਣੀ ਪੂਣੀ ਨਿਕਲ ਜਾਏਗਾ, ਰੁਕੇਗਾ ਨਹੀਂ। ਤੇ ਬਾਕੀ ਸਖ ਮਾੜਾ ਮੋਟਾ ਸਮਾਨ ਜਿਹੜਾ ਰਹਿ ਗਿਆ ਸਾਰਾ ਥੱਲੇ ਸੁੱਟ ਦੇਣਾ। ਤੇ ਧੁੰਦ ਦੇਖੋ ਕਿੰਨੀ ਪੈ ਗਈ ਹੈ ਜੀ, ਹਜੇ ਪੌਣੇ ਛੇ ਦਾ ਟਾਈਮ ਆ ਤੇ ਧੁੰਦ ਇੰਨੀ ਪੈ ਗਈ ਵੀ ਅੱਗੇ ਕੁਛ ਨਹੀਂ ਦਿਖਦਾ ਪਿਆ।
ਤੇ ਉਹ ਦੇਖੋ ਜੀ, ਆਹ ਸਾਰਾ ਕਚਰਾ ਨਿਕਲਿਆ ਉੱਪਰੋਂ। ਤੇ ਹੁਣ ਆਪਾਂ ਚੱਲਦੇ ਆਂ ਥੱਲੇ। ਉਹ ਕੁੱਤੇ ਦੇ ਪੈਣੀਆਂ ਹੁਣ, ਕਿਉਂਕਿ ਇਹ ਖਿਲਾਰਨ ਨੂੰ ਨਹੀਂ ਹਟਦਾ ਹੈਗਾ। ਚੱਲਦੇ ਆਂ ਥੱਲੇ ਤੇ ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਹਾਂਜੀ, ਲਓ ਜੀ, ਇੱਧਰ ਟਾਈਮ ਪੌਣੇ ਨੌ ਹੋ ਗਿਆ ਜੀ। ਤੇ ਦੇਖੋ ਜੀ, ਪਲਕ ਹੋ ਰਹੀ ਹੈ ਜੀ ਸਕੂਲ ਜਾਣ ਲਈ ਤਿਆਰ।
ਸਕੂਲਾਂ ਦੀ ਟਾਈਮਿੰਗ ਚੇਂਜ ਹੋ ਗਈ ਆ।
ਸਕੂਲ ਦੀ ਟਾਈਮਿੰਗ ਹੋ ਗਈ ਹੈ ਚੇਂਜ। ਕੱਲ ਸਫਾਈ ਕਰਾਈ ਨਾ ਆਪਾਂ ਕੋਠੇ ਤੇ, ਅੱਜ ਮੈਂ ਬੰਦੇ ਨੂੰ ਕਿਹਾ ਦੁਕਾਨ ਤੇ ਸਫਾਈ ਕਰਨੀ, ਦਸ ਵਜੇ ਆਈ, ਤੇ ਅੱਜ ਸਕੂਲ ਇਹਨਾਂ ਦਾ ਦਸ ਵਜੇ ਹੋ ਗਿਆ।
ਹਾਂ,
ਤੇ ਮੈਂ ਹੁਣ ਇਸ ਲਈ ਨਹਾ ਧੋ ਕੇ ਤਿਆਰ ਹੋ ਕੇ ਰੋਟੀ ਪਾਣੀ ਖਾ ਲਈ ਆ, ਇਹਨੂੰ ਛੱਡ ਕੇ ਸਿੱਧਾ ਦੁਕਾਨੇ ਜਾਊਂਗਾ, ਦੁਕਾਨੇ ਕਰਾਵਾਂਗੇ ਸਫਾਈ। ਤੇ ਚਲੋ ਅਬ ਜੀ ਬਣੇ ਰਹੀਓ ਬਲੌਗ ਨਾਲ, ਦਿਖਾਉਂਦੇ ਆ ਬਾਹਰ ਵੀ ਕਿੰਨੀ ਧੁੰਦ ਆ ਦਸ ਵਜੇ ਵੀ ਦੇਖਿਓ।
ਹੋਰ ਆਪਾਂ ਬਲੌਗ ਸ਼ੁਰੂ ਕੀਤਾ ਨਹੀਂ।
ਬਲੌਗ ਸ਼ੁਰੂ ਕੀਤਾ ਹੈ ਕੱਲ ਦਾ, ਕੱਲ ਵਾਲੇ ਦੇ ਵਿੱਚ ਹੀ ਐਡ ਕਰਨਾ ਨਾ ਇਹ, ਇਹ ਕੱਲ ਵਾਲੇ ਦੇ ਵਿੱਚ ਹੀ ਐਡ ਹੋ ਜਾਣਾ ਨਾ।
ਠੀਕ ਹੈ, ਠੀਕ ਹੈ।
ਤੇ ਚਲੋ ਤੁਹਾਨੂੰ ਦਿਖਾਉਂਦੇ ਆ।
ਹਾਂ, ਪੱਲੂ ਦਾ ਵੀ ਟਿਫਨ ਟੁਫਨ ਬਣਾ ਦਿੱਤਾ ਆ।
ਹਾਂ,
ਹੁਣ ਇਹਦਾ ਟਾਈਮ ਚੇਂਜ ਹੋ ਗਿਆ ਆ, ਸਾਨੂੰ ਥੋੜਾ ਔਖਾ ਲੱਗਦਾ ਆ।
ਔਖਾ ਲੱਗਦਾ ਹੁਣ, ਬਹੁਤ ਜ਼ਿਆਦਾ ਧੁੰਦ ਆ।
ਧੁੰਦ ਹਲੇ ਵੀ ਬਹੁਤ ਪਈ ਆ।
ਮੈਂ ਉੱਤੇ
ਇਹਦੀ ਰੋਟੀ ਬਣਾਈ, ਨਾਲੇ ਇਹਨਾਂ ਦੀ ਬਣਾਤੀ ਰੋਟੀ, ਤੇ ਕਹਿੰਦੇ ਮੇਰੀ ਵੀ ਲਾ ਦਿਓ ਰੋਟੀ, ਤੇ ਮੈਂ ਫੇਰ ਦੁਕਾਨ ਚੱਲ ਜਾਣਾ।
ਹੋਰ ਆ ਫਿਰ ਇਹਨੂੰ ਛੱਡ ਕੇ ਜਦੋਂ ਆਣਾ ਦਸ ਵੱਜ ਜਾਣੇ ਆ।
ਤੁਸੀਂ ਫੇਰ ਹਟੀ ਤੁਹਾਡੇ ਮਗਰੋਂ ਕੰਮ ਕੁਮ ਨਿਬੇੜ ਕੇ ਫਿਰ ਰੋਟੀ ਰੂਟੀ ਖਾ ਲਾਂਗੇ ਨਾ।
ਹੋਰ ਹੋਰ ਇਹਨੂੰ ਛੱਡ ਕੇ ਆਉਣਾ ਮੈਂ ਦਸ ਵੱਜ ਜਾਣੇ, ਫਿਰ ਮੈਂ ਦੁਕਾਨੇ ਚੱਲ ਜੂੰਗਾ ਨਾ।
ਹਾਂ, ਜਾਣਾ ਵੀ ਬੋਲਦੇ ਹੌਲੀ ਪੈਣਾ ਧੁੰਦ, ਮੈਂ ਦਿਖਾਵਾਂਗੇ ਧੁੰਦ ਕਿੱਡੀ।
ਹਾਂ, ਤੇ ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਨਾਲ, ਦਿਖਾਣੇ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਦਿਖਾਣੇ ਆ ਬਾਹਰ ਜਾ ਕੇ ਤੁਹਾਨੂੰ ਧੁੰਦ ਕਿੰਨੀ ਕੁ ਪਈ ਆ।
ਕੀ ਹੋਣੀ ਆ? ਬਹੁਤ ਨਹੀਂ ਘਟੀ ਕਿੱਥੇ।
ਬਣੇ ਰਹੀਓ ਬਲੌਗ ਨਾਲ ਜੀ।
ਹਾਂਜੀ, ਲਓ ਜੀ, ਦੇਖ ਸਕਦੇ ਆ ਕਿੰਨੀ ਧੁੰਦ ਵਾ। ਹਲੇ ਨੌ ਵਜੇ ਆ, ਬਾਹਰ ਕੁਛ ਨਹੀਂ ਦੀਂਦਾ ਹੈਗਾ, ਇੰਨੀ ਧੁੰਦ ਵਾ।
ਬਾਹਰ ਸਿੱਧੇ ਕੋਈ ਨਹੀਂ ਪਿਆ। ਆਹ ਮੋਰੇ ਗੱਡੀਆਂ ਦੇ ਮਸੀਂ ਦੀਦੀਆਂ ਲੱਗੇ ਜਾ ਕੇ ਬਿਲਕੁਲ।
ਆਹ ਬਹੁਤ ਵੀ ਬੁਰਾ ਹਾਲ ਆ ਧੁੰਦ ਦੇ ਨਾਲ।
ਹੂੰ, ਧੁੰਦ ਨਾਲ ਬਹੁਤ ਬੁਰਾ ਹਾਲ ਆ।
ਸਕੂਲਾਂ ਵਾਲਿਆਂ ਨੇ ਟਾਈਮ ਚੇਂਜ ਕੀਤਾ ਆ। ਹਾਂਜੀ, ਲਓ ਜੀ, ਇੱਧਰ ਹੈਗਾ ਆ ਫਾਟਕ ਬੰਦ ਹੋਇਆ ਆ, ਠੀਕ ਆ ਹੈ।
ਤੇ ਇੱਧਰ ਦੇਖ ਲਓ, ਆ ਕਹਿੰਦੀ ਆ, ਆਹ ਦੇਖ ਲੈ ਕੀ ਕਹਿੰਦੀ ਆ।
ਕਹਿੰਦੀ, ਮੈਂ ਕਿਹਾ ਵੀ, ਕਹਿੰਦੀ ਬੱਚੇ ਥੋੜੇ ਆਉਂਦੇ ਆ ਸਕੂਲੇ।
ਹਾਂ ਹੁਣ ਬੋਲ। ਆ ਕਹਿੰਦੀ ਨਹੀਂ, ਕਹਿੰਦੀ ਬੱਚੇ ਥੋੜੇ ਆਂਦੇ ਆ ਨਾ, ਕਲਾਸ ਮਰਜ ਹੋ ਜਾਂਦੀ ਆ,
ਮੈਂ ਕਿਹਾ ਤੂੰ ਮੈਂ ਕਿਹਾ ਵੀ ਤੂੰ ਵੀ ਨਾ ਜਾ ਹਨਾ, ਦੋ ਦਿਨ ਤਾਂ ਰਹਿੰਦੇ, ਛੁੱਟੀਆਂ ਹੋ ਜਾਣੀਆਂ। ਕਹਿੰਦੀ ਫੀਸਾਂ ਦਈਦੀਆਂ ਆ।
ਫੀਸਾਂ ਦੇ ਦੀਆਂ ਪੂਰਾ ਜਾਵਾਂਗੇ। ਤੇ ਮੇਰੀ ਗੱਲ ਸੁਣ, ਟਿਊਸ਼ਨ ਤੇ ਕਿਉਂ ਨਹੀਂ ਅਪਲਾਈ ਕਰਦੀ ਇਹ?
ਟਿਊਸ਼ਨ ਤੇ ਜਾਣ ਦੀ ਭਰਾਵਾ, ਦੀਦੀ ਨੇ ਛੁੱਟੀਆਂ ਕੀਤੀਆਂ, ਮੈਂ ਥੋੜੀ ਕੀਤੀਆਂ।
ਆ ਨਹੀਂ ਦੀਦੀ ਨੇ ਹੁਣ, ਉਹ ਤਾਂ ਹੁਣ ਦੀਦੀ ਨੇ ਹੁਣ ਕੀਤੀਆਂ ਨਾ, ਜਦੋਂ ਪਹਿਲਾਂ ਕਹਿੰਦੀ ਹੁੰਦੀ ਸੀ ਮੈਂ ਨਹੀਂ ਜਾਣਾ ਟਿਊਸ਼ਨ ਤੇ।
ਉਹ ਤਾਂ ਮਨ ਨਹੀਂ ਕਰਦਾ ਮੈਂ ਸਕੂਲੇ ਤੋਂ ਫੀਸ ਦੇਣ
ਹਾਂ
ਕਹਿੰਦੀ
ਜਾਵਾਂਗੀ।
ਤੇ ਟਿਊਸ਼ਨ ਦੀ ਫੀਸ ਨਹੀਂ ਦੇਈਦੀ, ਉਹ ਘੱਟ ਹੁੰਦੀ ਆ।
ਉਹ ਘੱਟ ਹੁੰਦੀ ਆ।
ਕਹਿੰਦੀ ਫੀਸ ਦਿੰਦੇ ਆ ਸਕੂਲ ਨਹੀਂ ਜਾਣਾ।
ਆ ਲਓ ਜੀ, ਇੱਧਰ ਹੈਗਾ ਫਾਟਕ ਬੰਦ ਤੇ ਹੁਣ ਇੱਥੇ ਫਾਟਕ ਤੇ ਖੜੇ ਆ ਜੀ।
ਆ ਵੀ ਖੜੇ ਇਹਨਾਂ ਦੇ ਸਕੂਲ ਦੇ ਬੱਚੇ
ਤੇ ਚਲੋ ਠੀਕ ਆ ਜੀ, ਹੁਣ ਪਹੁੰਚ ਗਏ ਸਕੂਲ ਤੇ ਛੱਡ ਕੇ ਇਹਨੂੰ ਫਿਰ ਘਰ ਪਹੁੰਚਦੇ ਆ ਜੀ ਤੇ ਫਿਰ ਮਿਲਦੇ ਆ ਜੀ।
ਘਰੇ। ਥੋੜੀ ਜਿਹੀ ਬੋਲੇ ਧੁੰਦ ਨੂੰ ਫਰਕ ਪੈ ਜਾਂਦਾ ਆ।
ਹਾਂ ਪੈਂਦਾ ਪੈਂਦਾ ਫਰਕ, ਹਾਂ ਨਹੀਂ ਨਹੀਂ ਪਿਆ ਪਿਆ ਫਰਕ, ਕੋਈ ਸ਼ੱਕ ਨਹੀਂ ਹੈਗਾ।
ਇੱਕ ਘੰਟੇ 'ਚ ਕਿੱਥੇ ਸਵਾ ਅੱਠ ਜਾਣਾ, ਕਿੱਥੇ ਸਵਾ ਨੌ ਜਾਣਾ ਆ।
ਚਲੋ ਬਣੇ ਰਹੀਓ ਜੀ ਬਲੌਗ ਨਾਲ। ਹੱਥ ਆ ਗਿਆ ਮੋਹਰੇ ਮੇਰਾ, ਗੱਡੀ ਨਹੀਂ ਆਈ, ਹੱਥ ਆ ਗਿਆ ਮੋਹਰੇ ਦਾ ਬਲੌਗ ਦੇ ਵਿੱਚ।
ਹਲੇ ਆਈ ਨਹੀਂ ਹੈ, ਆਏ ਹੈ। ਹਾਂ,
ਢਾਈ ਵੱਜ ਗਏ ਆ ਤੇ ਲਓ ਜੀ ਇੱਧਰ ਲੱਗਿਆ ਜੀ ਹੁਣ ਖਾਣ ਰੋਟੀ।
ਉਹ ਤਾਂ ਚਾਹ ਪੀਤੀ ਆ ਸਵਾ ਤਿੰਨ।
ਤੇ ਤੁਸੀਂ ਨਾ ਖਾਓ, ਮੈਨੂੰ ਦੇ ਦੇਣਾ। ਅੱਜ ਦਰਅਸਲ ਇਦਾਂ ਦੁਕਾਨ ਤੇ ਮੈਂ ਲਾਇਆ ਨਾ ਬੰਦਾ ਕੋਠੇ ਦੀ ਸਫਾਈ ਵਾਸਤੇ,
ਤੁਸੀਂ ਅੱਜ ਜਲਦੀ, ਤੁਸੀਂ ਤਾਂ ਸਵੇਰੇ ਖਾ ਲਈ ਅੱਠ ਵਜੇ ਰੋਟੀ, ਅਸੀਂ ਤਾਂ ਖਾਧੀ ਹੈ ਜਾ ਕੇ ਸਾਢੇ ਦਸ, ਗਿਆਰਾਂ ਵਜੇ, ਗਿਆਰਾਂ, ਗਿਆਰਾਂ ਸਾਢੇ ਗਿਆਰਾਂ ਹੋ ਗਏ ਸੀ ਗਿਆਰਾਂ।
ਦੁਕਾਨ ਤੇ ਆਉਣਾ ਸੀ ਨਾ ਬੰਦੇ ਨੇ ਸਫਾਈ ਕਰਨ ਅੱਜ ਉਸੇ ਬੰਦੇ ਨੇ, ਹੁਣ ਦੁਕਾਨ ਤੇ ਕਰਦਾ ਪਿਆ ਆ, ਇਸ ਕਰਕੇ ਮੈਂ ਖਾ ਲਈ ਜਲਦੀ।
ਹੂੰ ਹਾਂ,
ਤੇ ਲਓ ਜੀ ਅੱਜ ਲੈ ਕੇ ਆਏ ਜੀ ਛੋਲੇ ਭਟੂਰੇ ਫੇਰ ਜੀਤ ਦੇ।
ਤੇ ਮੈਨੂੰ ਪਾ ਦਿਓ ਤੇ ਮੈਂ ਖਾ ਕੇ ਜਾਵਾਂ ਦੁਕਾਨੇ, ਠੀਕ ਆ?
ਹੋਰ
ਤੇ ਫਿਰ ਤੁਸੀਂ ਬਾਅਦ ਵਿੱਚ ਕਰ ਲਿਓ ਤੇ ਮੈਂ ਫਿਰ ਕੰਮ ਕਰਦਾ, ਫਿਰ ਪਲਕ ਨੂੰ ਲੈਣ ਲੱਗੇ ਨਾ ਮੈਂ ਆ ਜਾਊਂਗਾ।
ਸਵਾ ਤਿੰਨ ਛੁੱਟੀ ਹੋਣੀ ਉਹਨੂੰ।
ਆ ਸਵਾ ਤਿੰਨ ਛੁੱਟੀ ਹੋਣੀ ਅੱਜ।
ਬੋਲਦੇ ਇੱਥੇ ਜਲੰਧਰ ਹੈ ਨਾ ਇੱਕ ਖਬਰ ਆਈ ਆ, ਇਹ ਐਕਸੀਡੈਂਟ ਹੋਇਆ ਆ ਪਠਾਨਕੋਟ ਚੌਂਕ ਦੇ ਕੋਲ, ਬਾਈਪਾਸ ਲਾਗੇ।
ਹੂੰ ਅੱਛਾ,
ਪੰਜ ਪੰਜ ਇਹ ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਪੰਜ ਗੱਡੀਆਂ ਟਕਰਾ ਗਈਆਂ।
ਐਕਸੀਡੈਂਟ ਹੁੰਦੇ ਬੜੇ ਆ, ਧੁੰਦ ਕਰਕੇ ਵੀ ਬਹੁਤ ਹੁੰਦੇ ਆ।
ਇਹ ਪਤਾ ਕੀ ਸੀ, ਗੱਡੀ ਜਾਂਦੀ ਪਈ ਸੀ, ਵਿੱਚ ਟਿੱਪਰ ਵੱਜਾ ਪਿੱਛੋਂ ਆ ਕੇ। ਕੱਲ ਕੱਲ ਦੀ ਗੱਲ ਆ, ਕੱਲ ਸਵੇਰੇ ਟਿੱਪਰ ਵੱਜਾ ਆ ਕੇ ਟਿੱਪਰ ਵੱਜਾ ਆ ਕੇ ਤੇ ਉਹਦੇ ਨਾਲ ਹਨਾ ਕਾਫੀ ਨੁਕਸਾਨ ਹੋਇਆ, ਪਰ ਇਹ ਆ ਕਿ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਕਿਸੇ ਦਾ, ਬਸ ਗੱਡੀਆਂ ਦਾ ਨੁਕਸਾਨ ਕਹਿੰਦੇ ਬਹੁਤ ਹੋਇਆ ਬਸ।
ਹੂੰ ਧੁੰਦ ਕਰਕੇ ਬਹੁਤ ਨੁਕਸਾਨ ਹੁੰਦਾ ਇਦਾਂ। ਹਾਂ, ਲਓ ਜੀ, ਬਸ ਇਦਾਂ ਹੀ ਮੈਨੂੰ ਹਨਾ ਤਵੇ ਤੇ ਗਰਮ ਕਰਕੇ ਦੇ ਦਿਓ।
ਮੈਨੂੰ ਨਹੀਂ
ਆਹ ਮਤਲਬ ਆ ਛੋਲੇ ਜ਼ਿਆਦਾ ਗਰਮ ਨਾ ਕਰੀ ਮੇਰੇ।
ਬੰਦ ਕਰ ਦਵਾਂ ਫਿਰ
ਹੋਰ ਹੋਰ ਤੁਸੀਂ ਮੁੜ ਕੇ ਕਰ ਲਿਓ ਨਾ ਬਾਅਦ ਚੋਂ ਗਰਮ ਆਪਣੇ ਵਾਸਤੇ। ਮੈਂ ਤੁਹਾਨੂੰ ਪਤਾ ਮੈਨੂੰ ਥੋੜੀ ਜਿਹੀ ਠੰਡੀ ਠੰਡੀ ਸਵਾਦ ਲੱਗਦੀ ਆ।
ਕਹਿੰਦੇ ਮੈਂ ਕੰਮ ਕਰਦੇ ਚਾਹ ਵੀ ਬਣੀ ਪਈ ਹੈ ਤੁਹਾਡੀ।
ਮੈਨੂੰ ਕਹਿਣ ਦਾ ਮਤਲਬ ਜਾ ਨਾਲ ਖੱਪੀਆਂਗੇ।
ਹਾਂ
ਮੇਰੇ ਕਹਿਣ ਦਾ ਮਤਲਬ ਸੀਗਾ ਵੀ ਮੈਨੂੰ ਜਿਹੜੇ ਗਰਮ ਕਰਕੇ ਦੇਣੇ ਨਾ ਤੇ ਇਦਾਂ ਗਰਮ ਕਰ ਦਿਓ।
ਹਾਂ
ਚਲੋ ਬਣੇ ਰਹੀਓ ਬਲੌਗ ਨਾਲ ਜੀ। ਆਪਾਂ ਆਏ ਸੀ ਇੱਧਰ ਪਲਕ ਦੇ ਸਕੂਲ ਤੇ ਆ ਗਈ ਆ ਜੀ ਕੁਲਚਾ ਲੈ ਕੇ, ਤੇ ਇੱਧਰ ਆਇਆ ਹਰਮਨ ਦਾ ਫੋਨ।
ਹਾਂ ਚੱਲ ਹਰਮਨ ਠੀਕ ਆ ਫਿਰ, ਹੈ ਤੂੰ ਕਰ ਲਓ ਆਪਣਾ ਕੰਮ ਹੈ। ਹੈ ਓਕੇ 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 ਓਕੇ।
ਹਰਮਨ ਦਾ ਫੋਨ, ਹਾਂ, ਤੇ ਹਰਮਨ ਨੇ ਲਿਖਿਆ ਜੀ ਗਾਣਾ ਇੱਕ।
ਹਾਂ ਹਰਮਨ ਦਾ ਫੋਨ ਆਇਆ।
ਖੋਲਣੀ ਆ, ਬਾਹਰੋਂ ਖੁੱਲ ਜਾਣੀ ਆ।
ਇਹ ਧਿਆਨ ਨਾਲ, ਧਿਆਨ ਨਾਲ
ਮੋਟੀ ਕਿੱਦਾਂ ਮੋਟੀ ਕੁਲਚਾ
ਰੂਬਲ, ਧਿਆਨ ਨਾਲ, ਲੱਗੀ ਨਹੀਂ ਲੱਗੀ ਤਾਕੀ।
ਹਾਂ
ਮੋਟੀ। ਹਰਮਨ ਨੇ ਗਾਣਾ ਲਿਖਿਆ ਫੇਰ ਇੱਕ ਹੋਰ।
ਹਾਂ
ਬਹੁਤ ਸੋਹਣਾ।
ਹਾਂ, ਸੁਣਾਵਾਂ?
ਸੁਣਾਓ।
ਚੱਲ ਸੁਣਾਉਣਾ।
ਪੱਲੂ ਤੂੰ ਲੈ ਕੇ ਹੀ ਆਈ ਆ ਹੁਣ ਆਂਦੀ ਹੋਈ।
ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਘਰ ਪਹੁੰਚ ਗਏ ਹੁਣ ਆਪਾਂ। ਲੋ ਜੀ, ਸਵਾ ਸੱਤ ਹੋ ਗਏ ਆ ਤੇ ਦੁਕਾਨ ਵਧਾ ਕੇ ਗਏ ਆ। ਤੇ ਕੀ ਲਸਣ ਛਿੱਲਣ ਲੱਗੇ ਆ? ਕੀ ਬਣਾਉਣ ਲੱਗੇ ਹੁਣ?
ਆਹੋ ਮੈਂ ਲੱਗੀ ਸਾਗ ਨੂੰ ਤੜਕਾ ਲਾਉਣ, ਛੋਲਿਆਂ ਦੀ ਸਬਜ਼ੀ ਵੀ ਪਈ ਆ ਹਲੇ ਤੇ
ਓਕੇ, ਲੋ ਜੀ, ਇੱਧਰ ਲੱਗਣ ਲੱਗਾ ਜੀ ਸਾਗ ਨੂੰ ਤੜਕਾ।
ਹੋਰ ਕੀ, ਸਾਰਾ ਸਮਾਨ ਤਿਆਰ ਕਰ ਲਿਆ ਆ ਸਾਗ ਦਾ ਤੇ ਹੁਣ ਕੱਪੜੇ ਕੁੱਪੜੇ
ਹਾਂ, ਤੇ ਤੁਸੀਂ ਪਹਿਲਾਂ ਮੈਨੂੰ ਗੱਲ ਦੱਸੋ, ਬਲੌਗ ਕਿਉਂ ਨਹੀਂ ਬਣਾਉਂਦੇ ਹੈਗੇ?
ਇਹ ਜੇ ਤਾਂ ਹੋ ਜਾਂਦਾ
ਚੇਤਾ ਯਾਰ ਕਿੱਦਾਂ ਚੇਤਾ ਭੁੱਲ ਜਾਂਦਾ, ਮੈਨੂੰ ਤਾਂ ਤੁਹਾਡੀ ਗੱਲ ਨਹੀਂ ਸਮਝ ਲੱਗਦੀ।
ਤਾਂ ਪਤਾ ਕੀ ਆ, ਇੱਕ ਤਾਂ ਨਾ ਦੋ ਦਿਨ ਹੋ ਗਏ ਕੱਪੜੇ ਨਹੀਂ ਸੁੱਕਦੇ, ਇੰਨੀ ਮੱਤ ਵੱਜੀ ਪਈ ਆ ਨਾ, ਸਮਝ ਨਹੀਂ ਲੱਗਦੀ ਹੈਗੀ ਕਿ ਅੱਛਾ ਪਹਿਲਾਂ ਧੋਣ ਦੀ ਟੈਨਸ਼ਨ, ਠੀਕ ਆ, ਫਿਰ ਸੁੱਕਣੇ ਪਾਉਣ ਦੀ ਟੈਨਸ਼ਨ, ਫਿਰ ਫਿਰ ਗਿੱਲੇ ਆ, ਫਿਰ ਅੰਦਰ ਚੱਕ ਕੇ ਪਾਉਣ ਦੀ ਟੈਨਸ਼ਨ, ਅੰਦਰ ਨਹੀਂ ਸੁੱਕਦੇ ਹੈਗੇ, ਕਦੀ ਬਾਹਰ ਕਦੀ ਅੰਦਰ। ਰੱਬ ਨੇ ਧੁੱਪ ਰੱਬ ਕੱਢਦਾ ਨਹੀਂ ਹੈਗਾ, ਕੀ ਕਰੀਏ, ਬਹੁਤ ਔਖੇ ਹੋਏ ਪਏ ਆ ਅਸੀਂ ਤਾਂ।
ਤੁਹਾਡੇ ਕੋਲ ਬਲੋਰ ਹੈਗਾ, ਬਲੋਰ ਲਾਓ ਤੇ ਸੁਕਾਓ।
ਬਲੋਰ ਹੁਣ ਲਾਇਆ ਆ ਅੰਦਰ ਬਲੋਰ, ਲਿਓ ਘਿਓ ਪਾਵਾਂ।
ਹਾਂ, ਲਓ ਜੀ, ਇੱਧਰ ਲੱਗਣ ਲੱਗਾ ਜੀ ਆਪਣਾ ਹੁਣ ਸਾਗ ਨੂੰ ਤੜਕਾ। ਦੇਖੋ ਜੀ,
ਹੋਰ ਕੀ, ਦੇਸੀ ਘਿਓ ਲਾਉਂਦੇ
ਮੇਰਾ ਭਟੂਰੇ ਵੀ ਦੋ ਪਏ ਸਵੇਰ ਦੇ ਨਾ।
ਪਏ ਆ ਭਟੂਰੇ, ਕੁੜੀ ਨੇ ਖਾਧੇ ਹੀ ਨਹੀਂ ਹੈਗੇ ਅੱਜ, ਠੀਕ ਕੋਈ ਨਹੀਂ ਲੱਗਦੀ ਹੈਗੀ ਮੈਨੂੰ।
ਲਓ ਜੀ, ਸਮਾਨ ਸਾਰਾ ਤਿਆਰ ਕਰਤਾ। ਕੁੜੀ ਆਹੋ ਹੁਣ ਬੁਖਾਰ ਜਿਹਾ ਲੱਗਦਾ, ਜੇ ਬੁਖਾਰ ਹੋਇਆ ਸਵੇਰੇ ਛੁੱਟੀ ਕਰਾਓ ਉਹਦੀ।
ਪਤਾ ਕੀ ਸਵੇਰੇ ਭੇਜਣੀ ਨਹੀਂ। ਪਤਾ ਕੀ ਹੋਇਆ ਕਿ ਸਵੇਰੇ ਟਿਊਸ਼ਨ ਤੋਂ ਆਈ ਆ, ਕਹਿੰਦੀ ਮੈਨੂੰ ਠੰਡ ਬਹੁਤ ਲੱਗਦੀ ਆ, ਤੇ
ਆਹਾ, ਮੈਂ ਉਹੀ ਗੱਲ ਕਰਦਾ, ਜੇ ਇਦਾਂ ਕਹਿੰਦੀ ਨਾ ਤੇ ਇਹਦੀ ਕੱਲ ਛੁੱਟੀ ਕਰਾਓ।
ਮੈਨੂੰ ਹੁਣ ਇੱਦਾਂ ਲੱਗਦਾ ਵੀ ਛੁੱਟੀ ਕਰਾਉਣੀ ਪੈਣੀ ਆ ਮੈਨੂੰ ਸਵੇਰੇ, ਠੰਡ ਬਹੁਤ।
ਹੂੰ
ਪਤਾ ਗਲਤੀ ਕੀ ਆ, ਅਹ ਥੱਲੇ ਨਾ ਕੋਟੀ ਨਹੀਂ, ਐਵੇਂ ਕੋਟੀ ਨਹੀਂ ਪਾਉਂਦੀ ਹੈਗੀ, ਸ਼ਰਟ ਤੇ ਕੋਟੀ ਪਾ ਕੇ ਉੱਪਰ ਬਲੇਜ਼ਰ ਪਾਉਣਾ ਆ ਇਹਨੇ।
ਨਹੀਂ ਪਾਉਂਦੀ ਕੋਟੀ ਕੱਟੀ। ਹਾਂ, ਆਹਾ,
ਇਹ ਹੈਗੀ ਨਾ ਇਹਨੇ ਨਾ ਮਤਲਬ ਕਿ ਘਰ ਆ ਕੇ ਜਰਾਬਾਂ ਪਾਉਣੀਆਂ ਆ, ਕਈ ਵਾਰੀ ਕਾਟਨ ਦਾ ਪਤਲਾ ਪਜਾਮਾ ਪਾ ਕੇ ਫਿਰਦੀ ਰਹਿੰਦੀ, ਕਹਿੰਦੀ ਮੈਨੂੰ ਠੰਡ ਲੱਗਦੀ।
ਉਹ ਫਿਰ ਤਾਈਓ ਠੰਡ ਲੱਗਦੀ ਆ, ਹੁਣ ਠੰਡ ਲੱਗ ਗਈ ਆ।
ਹੁਣ ਕਹਿੰਦੀ ਮੈਨੂੰ ਠੰਡ ਲੱਗਦੀ ਆ, ਹੁਣ ਦੱਸੋ ਮੈਂ ਕੀ ਕਰਾਂ ਹੁਣ ਵਾ। ਹੁਣ ਆ ਕੇ ਠੁਰੂ ਠੁਰੂ ਕਰਦੀ ਰਜਾਈ ਚ ਲੁਕੀ।
ਲਓ ਜੀ,
ਅੱਛਾ ਚਾਹ ਇਹਨੇ ਨਹੀਂ ਪੀਣੀ ਹੈਗੀ, ਜਾਣੇ ਵਾਲਾ ਕਾਫੀ ਚਾਹ, ਹੁਣ ਬੁਖਾਰ ਹੋਇਆ ਆ।
ਨਾ
ਮੈਂ ਆਪ ਬਹੁਤ ਦੁਖੀ ਹੋਈ ਪਈ, ਨਿਆਣੇ ਛੋਟਿਆਂ ਦਾ ਬਹੁਤ ਮੁਸ਼ਕਲ ਆ।
ਦੇਖਾਂ। ਸੋ ਇਹ ਛੋਟੀ ਆ ਹੁਣ,
ਫੇਰ ਕੀ ਬੋਲਦੇ ਹੈਗੀ ਤੇ ਛੋਟੀ ਆ
ਇਹ ਛੋਟੀ ਥੋੜੋ ਆ ਹੁਣ। ਮੋਟੀ, ਇਹ ਮੋਟੀ ਦੇਖੋ ਜੀ ਕਿੱਦਾਂ ਰਜਾਈ ਚ ਲੁਕੀ ਪਈ ਆ।
ਐਂਡੀ।
ਸੋ ਗਈ ਇਹ ਰੁਬਲ ਹੈ?
ਸੋ ਗਈ, ਸੋ ਗਈ, ਸੋ ਗਈ ਹੈ।
ਸੋ ਗਈ ਆ?
ਸੌਂ ਗਈ ਆ।
ਹਾਂ ਸੋ ਗਈ ਆ।
ਇੱਧਰ ਉਹ ਤਾਂ ਦੇਖਾਂ ਮੈਂ।
ਦੇਖ
ਪਲਕ ਸੋ ਗਈ ਆ। ਆ ਲੱਗਦਾ ਮੇਰਾ ਜੀ
ਮੇਰੀ ਗੱਲ ਸੁਣ, ਨਹੀਂ ਠੀਕ ਹੈ, ਸਵੇਰੇ ਛੁੱਟੀ ਕਰਾਓ ਇਹਦੀ।
ਛੁੱਟੀ ਕਰਨੀ ਆ ਹੈ? ਨਹੀਂ ਜਾਣਾ ਕਹਿੰਦੀ।
ਆ ਸਵੇਰੇ ਛੁੱਟੀ ਕਰਾਓ।
ਕਹਿੰਦੀ
ਚੱਲ ਇੱਧਰ ਤੇਰਾ ਪਟਾਕੇ ਮਾਰਨ ਲੱਗ ਪਿਆ
ਕਹਿੰਦੀ ਠੀਕ ਨਹੀਂ ਲੱਗਦੀ ਹੈਗੀ।
ਇਹ ਆ ਲਸਣ ਤੇਰਾ ਪਟਾਕੇ ਲੱਗ ਪਿਆ ਮਾਰਨ।
ਹਾਂ,
ਲਓ ਜੀ ਇੱਧਰ ਲਸਣ ਨੇ ਮਾਰਨੇ ਸ਼ੁਰੂ ਕਰਤੇ ਪਟਾਕੇ।
ਕਹਿੰਦੀ ਮੈਨੂੰ ਠੀਕ ਨਹੀਂ ਲੱਗਦਾ, ਮੈਂ ਸਕੂਲ ਨਹੀਂ ਆਉਣਾ ਹੈਗਾ।
ਨਹੀਂ ਨਹੀਂ ਸਵੇਰੇ ਛੁੱਟੀ ਕਰਾਓ ਇਹਦੀ। ਹਾਂ
ਦਿੱਤੀ ਰਹਿ ਗਈ ਆ ਮੈਂ ਗੋਲੀ ਹੁਣ।
ਆਹਾ
ਮੈਂ ਉਹਨੂੰ ਪੁੱਛਦੀ ਸੀ, ਮੈਂ ਕਿਹਾ ਕੀ ਖਾਣਾ ਆ, ਜੋ ਖਾਣਾ ਹੈ ਦੱਸ ਦੇ ਮੈਨੂੰ।
ਹੂੰ ਭਟੂਰੇ ਵੀ ਨਹੀਂ ਅਜੇ ਨੇ ਖਾਦੇ ਅੱਜ ਨਾ, ਨਹੀਂ ਤਾਂ ਭਟੂਰੇ ਛੱਡਦੀ ਨਹੀਂ ਹੁੰਦੀ।
ਇੱਕ ਖਾਧੋ ਪਹਿਲਾਂ ਤਾਂ ਖਾਧੇ ਨੀ ਚੱਜ ਨਾਲ ਇਹਨੇ।
ਹੂੰ ਸਾਗ ਨਾਲ ਭਟੂਰੇ ਖਾਈਏ।
ਓਹੋ, ਸਾਗ ਨਾਲ ਕੌਣ ਖਾਂਦਾ ਹੁਣ?
ਲਓ ਜੀ ਸਾਗ ਨਾਲ ਭਟੂਰੇ। ਚਲੋ ਬਣੇ ਰਹੀਓ ਬਲੌਗ ਨਾਲ ਜੀ। ਲਾ ਕੇ ਤੜਕਾ ਛੜਕਾ ਸਾਗ ਦਾ ਤੇ ਰੋਟੀ ਖਾਣ ਲੱਗੇ ਮਿਲਦੇ ਆ ਜੀ।
ਹੋਰ ਕੀ, ਹੋਰ ਇੱਧਰ ਕੱਪੜੇ ਕੁੱਪੜੇ ਪਾਏ ਹੋਏ ਆ।
ਅੱਛਾ ਕੱਪੜੇ ਆ ਬਲੋਰ ਲਾ ਕੇ ਕੱਪੜੇ ਪਾਏ ਹੋਏ ਸੁੱਕਣੇ। ਲਾਈਟ ਜਗਾ ਲਓ ਪਹਿਲਾਂ। ਇਹ ਲਓ ਜੀ ਮਾਤਾ ਇੱਧਰ ਕਰਦੇ ਪਏ ਆ ਕੀ ਉਹਨੂੰ ਕਹਿੰਦੇ, ਦੇਖੋ ਜੀ ਏਸੀ ਲਾਇਆ ਉਹ ਅੰਦਰ ਗਿਆ ਕਿੰਨੀ ਸੇਕ ਦੇ ਕਰਕੇ ਨਾ ਬੋਲ ਵੀ ਨਹੀਂ ਹੁੰਦਾ ਚੱਜ ਨਾਲ, ਸਿੱਧੀ ਹਵਾ ਲੱਗਦੀ ਹੈ ਸੇਕ ਦੀ।
ਕਾਫੀ ਸੁੱਕ ਗਏ ਆ ਕੱਪੜੇ ਹਨਾ, ਸੇਕ ਕਿੰਨਾ ਆ। ਆਹੋ ਹਨਾ।
ਤੇ ਚਲੋ ਜੀ ਅਸੀਂ ਕੱਪੜੇ ਇਦਾਂ ਸੁਕਾਈਦੇ ਆ ਜੀ ਸਰਦੀਆਂ ਨੂੰ ਖਾਸ ਕਰਕੇ ਹੈ। ਤੇ ਚਲੋ ਲਾਓ ਤੜਕਾ ਤੇ ਫਿਰ ਹੋਰ ਹੋਰ ਮਿਲਦੇ ਆ ਜੀ ਰੋਟੀ ਖਾਣ ਲੱਗੇ ਫਿਰ, ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਹੁਣ ਲਾਲ ਮਾ ਤੋੜਕਾ ਤੋੜਕਾ ਲੱਗਿਆ ਹੋਊ, ਖਾਧਾ ਹੀ ਜਾਂਦਾ ਸਾਗ ਹਨਾ। ਹੋਰ
ਇੱਧਰ ਟਾਈਮ ਰਾਤ ਦੇ ਨੌ ਵੱਜ ਗਏ ਆ। ਹਾਂਜੀ।
ਹੋਰ ਕੀ, ਬਸ ਹੁਣ ਲੱਗੀ ਆ ਰੋਟੀ ਬਣਾਉਣ। ਮੈਂ ਹੁਣ ਸਾਗ ਨਾਲ ਖਾ ਲੈਣੀ ਆ, ਤੂੰ ਕਹਿੰਦੀ ਮੈਂ ਕਣਕ ਦੀ ਖਾਣੀ ਆ, ਮੰਮੀ ਕਹਿੰਦੇ ਮੱਕੀ ਦੀ ਖਾਣੀ ਆ।
ਹੂੰ।
ਅਸੀਂ ਮੱਕੀ ਦੀ ਲਾ ਲੈਂਦੇ ਆ, ਤੈਨੂੰ ਕਣਕ ਦੀ ਪਕਾ ਦਿੰਦੀ ਆ ਰੋਟੀ ਹਨਾ।
ਹੋਰ।
ਤੇ ਸਾਗ ਇੱਧਰ ਤੁੜਕ ਹੋ ਗਿਆ, ਕੜਾਹੀ ਚੋਂ ਮਿਰਚ ਪਾ ਲਿਆ ਸੀ ਸਾਗ।
ਹਾਂ, ਸਾਰੇ ਤੁੜਕ ਲਿਆ ਨਾ।
ਹੋਰ ਹੁਣ ਗਰਮ ਕਰਦੀ ਆ। ਪੱਲੂ ਵੀ ਉੱਠੀ ਆ, ਹੁਣ ਬੁਖਾਰ ਉਤਰਿਆ, ਮੈਂ ਕਹਿੰਦਾ ਕੁਝ ਖਾਣ ਨੂੰ ਦਿੰਦੀ ਆ। ਪਹਿਲਾਂ ਸਕੂਲੇ ਜਾਣਾ ਕਿ ਨਹੀਂ ਸਵੇਰੇ, ਦੇਖਦੀ ਆ ਸਿਹਤ ਦੇ ਅਕੋਰਡਿੰਗ ਆ ਵੀ ਕਿੱਦਾਂ ਦੀ ਸਿਹਤ ਵਾ ਇਹਦੀ ਹਨਾ।
ਹੂੰ। ਨਹੀਂ ਤਾਂ ਛੁੱਟੀ ਕਰ ਲਵੇ, ਰੈਸਟ ਕਰ ਲਵੇ ਇੱਕ ਦਿਨ ਹਨਾ।
ਚਲੋ ਜੀ ਖਾ ਲੈ ਹੈ। ਹਾਂ, ਛੁੱਟੀਆਂ ਤਾਂ ਹੋ ਜਾਣੀਆਂ ਇਹਨੂੰ ਬੁੱਧਵਾਰ।
ਹਾਂ।
ਤੇ ਚਲੋ ਫਿਰ ਖਾ ਲਈਏ ਰੋਟੀ ਰੋਟੀ, ਫਿਰ ਮਿਲਦੇ ਆ ਤੁਹਾਨੂੰ।
ਹੋਰ।
ਜੀ। ਲਓ ਜੀ ਇੱਧਰ ਟਾਈਮ ਸਾਢੇ ਗਿਆਰਾਂ ਤੇ ਲਓ ਜੀ ਇੱਧਰ ਹੋ ਰਹੀ ਹੈ ਜੀ ਪਨੀਰ ਦੀ ਸਬਜ਼ੀ ਗਰਮ।
ਇਹ ਉਹੀ ਪਨੀਰ ਦੀ ਸਬਜ਼ੀ ਆ।
ਆਹ ਉਧਰ
ਉਹ ਤਾਂ ਛੋਲੇ ਗਰਮ ਕੀਤੇ, ਜੇ ਇਹਨੇ ਜੋ ਲੈਣੇ ਆ ਉਹ ਲੈ ਲਓ।
ਛੋਲੇ ਤੇ ਪਲਕ ਚਲ ਗਈ ਸਕੂਲ।
ਚਲ ਗਈ ਹਾਂ।
ਇਹ ਉਹੀ ਸਬਜ਼ੀ ਹੈ ਲੜ ਓ ਬੱਤੀ ਆ ਗਈ, ਸਹੀ ਲੜੇ ਸੀ ਉੱਧਰ ਮੇਰੇ ਨਾਲ।
ਓ ਬੱਤੀ ਆ ਗਈ।
ਇਹ ਸੁਣ ਲਓ, ਇਹ ਨਾ ਜਿੱਧਰ ਪਨੀਰ ਦੀ ਸਬਜ਼ੀ ਬਣੀ ਹੈ, ਲੜ ਪਏ ਮੇਰੇ ਨਾਲ, ਖਾਧੀ ਨਹੀਂ ਚੱਜ ਨਾਲ।
ਤੇ ਲੜਨਾ ਹੀ ਸੀਗਾ, ਜਦੋਂ ਲੜਾਈ ਵਾਲੀਆਂ ਗੱਲਾਂ ਹੋਣੀਆਂ ਤਾਂ ਲੜਨਾ ਹੀ ਹੈ ਜੀ, ਕਿਉਂ ਜੀ?
ਬਸ ਕਰੋ ਹੁਣ। ਹਾਂ, ਤੇ ਨਾ ਲੜੋ ਤੁਸੀਂ।
ਹਾਂ, ਤੇ ਪਲਕ ਚੱਲ ਗਈ ਸਕੂਲ, ਪਲਕ ਹੋ ਗਈ ਠੀਕ ਹੁਣ।
ਲੜਾ ਕੇ ਬਹੁਤ ਆ ਇਹ ਨਾ ਸੋਚੋ ਕਿ ਇਹ ਇਹ ਨਾ ਸੋਚੋ ਵੀ ਇਹ ਹਾਂ, ਇਹ ਲੜਾ ਕੇ ਬਹੁਤ ਆ ਇਹ।
ਆਹ ਦੇਖੋ, ਆਹ ਦੇਖੋ, ਪਲਕ ਹੋ ਗਈ ਠੀਕ ਤੇ ਚੱਲ ਗਈ ਸਕੂਲ।
ਹਾਂ, ਚੱਲ ਗਈ ਸਕੂਲ ਉਹ।
ਤੇ ਦੇਖੋ ਜੀ, ਸਾਨੂੰ ਬੰਦਾ ਨਹੀਂ ਕੋਈ ਲੱਭਦਾ ਪਿਆ ਹੁਣ ਬਾਹਰੋਂ ਸਮਾਨ ਚੱਕਣ ਵਾਲਾ। ਕੋਠੇ ਦੀ ਸਫਾਈ ਕਰਤੀ ਆ।
ਉਦਾਂ ਵੀ ਉਦਾਂ ਵੀ ਮੈਂ ਦੇਖਿਆ ਕਰਤਾਰਪੁਰ ਵਿੱਚ ਲੋਕ ਕੰਮ ਕਰਕੇ ਰਾਜੀ ਨਹੀਂ ਹੈਗੇ।
ਸਹੀ ਗੱਲ ਆ।
ਇੱਥੇ ਤੇ ਲੋਕ ਇਦਾਂ ਦੇ ਕੰਮ ਕਰਦੇ ਹੀ ਨਹੀਂ, ਪੈਸੇ ਉਹਨਾਂ ਦੇ ਹੱਥ ਤੇ ਦੇਵੋ।
ਇੰਨੇ ਰਿਕਸ਼ੇ ਵਾਲਿਆਂ ਨੂੰ ਕਹਿਤਾ ਆ, ਇੰਨੇ ਰਿਕਸ਼ੇ ਵਾਲਿਆਂ ਨੂੰ ਕਹਿਤਾ ਆ, ਆਨੇ ਆ ਸਵੇਰੇ ਚੱਕ ਲਾਂਗੇ, ਸ਼ਾਮੀ ਚੱਕ ਲਾਂਗੇ, ਮੁੜ ਕੇ ਆਉਂਦੇ ਨਹੀਂ ਹੈਗੇ।
ਤੁਸੀਂ ਦੇਖ ਲਓ, ਅੱਜ ਸਵੇਰ ਦੀ ਸਾਡੇ ਬੱਤੀ ਡਿਮ ਸੀ ਸੱਤ ਵਜੇ ਦੀ, ਨਾ ਮੋਟਰ ਪਾਣੀ ਭਰਿਆ, ਨਾ ਅਸੀਂ ਕੱਪੜੇ ਧੋਤੇ, ਕੁਛ ਕੀਤਾ।
ਹਾਂ,
ਹੁਣ ਨਹਾ ਨੂੰ ਕੇ ਆਏ ਆ ਨਾ, ਹੁਣ ਬੱਤੀ ਆ ਗਈ ਆ।
ਤੇ ਬੱਤੀ ਆ ਗਈ, ਤੇ ਬੱਤੀ ਆ ਗਈ।
ਹੁਣੇ ਹੀ ਆਈ ਆ ਜਦੋਂ ਤੁਸੀਂ ਅੰਦਰ ਆਏ ਆ ਨਾ, ਬੱਤੀ ਆ ਗਈ। ਚਲੋ ਜੀ।
ਲਓ ਜੀ, ਇੱਧਰ ਸਮਾਨ ਸਾਰਾ ਅੰਦਰ ਪਹੁੰਚ ਚੁੱਕਾ ਆ ਜੀ। ਤੇ ਚਲੋ ਬਣੇ ਰਹੀਓ ਸਾਡੇ ਬਲੌਗ ਨਾਲ ਜੀ, ਮਿਲਦੇ ਆ ਜੀ ਨਾਸ਼ਤਾ ਕਰਕੇ ਮਾਰਨਿੰਗ ਦਾ।
ਹਾਂਜੀ, ਦੇਖ ਸਕਦੇ ਆ ਜੀ ਇੱਧਰ ਟਾਈਮ ਇੱਕ ਵੱਜ ਚੱਲਾ ਆ ਤੇ ਅਸੀਂ ਬਾਜ਼ਾਰੋਂ ਆਏ ਸੀ ਤੇ ਇੱਧਰ ਲੈ ਕੇ ਆਏ ਆ ਸਬਜ਼ੀਆਂ। ਇੱਧਰ ਬੈਂਗਣ, ਗੋਭੀ, ਟਮਾਟਰ ਟਮੂਟਰ ਲੈ ਕੇ ਆਏ ਆ ਕਿਉਂਕਿ ਅੱਜ ਗੋਭੀ ਵਾਲੇ ਪਕੌੜੇ ਮੰਗਦੇ ਆ ਨਿਆਣੇ। ਹਾਂਜੀ, ਕਿੱਦਾਂ ਫੇਰ ਭੈਣ ਜੀ?
ਗੋਭੀ ਵਾਲੇ ਪਕੌੜੇ ਖਾਈਏ ਅੱਜ।
ਥੋੜੇ ਜਿਹੇ ਕੱਪੜੇ ਹੈਗੇ ਆ ਤੇ ਥੋੜੇ ਜਿਹੇ ਕੱਪੜੇ ਅਸੀਂ ਪਾਏ ਨੇ ਸੁੱਕਣ, ਜਿਹੜੇ ਬੱਤੀ ਆਉਣ ਤੋਂ ਬਾਅਦ ਫੇਰ ਥੋੜੇ ਜਿਹੇ ਧੋਤੇ ਸੀਗੇ ਜ਼ਰੂਰੀ ਜ਼ਰੂਰੀ। ਹਾਂਜੀ ਮੰਮੀ, ਪਾਏ ਆ ਕੱਪੜੇ ਸੁੱਕਣੇ ਕੋਠੇ ਤੇ? ਚਲੋ ਜੀ, ਆਏ ਫਿਰ ਅਸੀਂ ਹੈਂ। ਲਓ ਜੀ, ਦੇਖ ਸਕਦੇ ਆ ਜੀ ਮੌਸਮ, ਅੱਜ ਧੁੰਦ ਘੱਟ ਵਾ ਤੇ ਸੂਰਜ ਦੇਵਤਾ ਜੀ ਉਹ ਦੇਖੋ ਲੁਕੇ ਛਿਪੇ ਫਿਰਦੇ ਆ। ਹਜੇ ਤੱਕ ਸਾਨੂੰ ਕੋਈ ਬੰਦਾ ਨਹੀਂ ਮਿਲਿਆ ਕਿ ਅਸੀਂ ਗਲੀ 'ਚੋਂ ਕੂੜਾ ਚੁਕਾ ਦਈਏ। ਦੇਖੋ ਜੀ ਕਿੱਦਾਂ ਢੇਰ ਲੱਗਾ ਆ, ਕੁੱਤੇ ਬਹਿੰਦੇ ਬੜੇ ਮਜ਼ੇ ਨਾਲ।
ਹਾਈ ਕੈਂਡੀ, ਕੈਂਡੀ, ਕੈਂਡੀ ਲੱਭਣ ਡਈ ਆਵਾਜ਼ ਸੁਣ।
ਹਾਏ, ਇਹਨਾਂ ਨੂੰ ਚੰਗਾ ਮੌਕਾ ਮਿਲਿਆ ਆ ਨਿੱਘ 'ਚ ਬਹਿਣ ਦਾ। ਆਹ ਦੇਖੋ ਜੀ ਕੈਂਡੀ,
ਕੈਂਡੀ, ਔਰ ਇੱਕ ਹੋਰ ਆ ਗਿਆ। ਆਵਾਜ਼ ਸੁਣ ਕੇ ਸਾਰੇ ਕੁੱਤੇ ਆ ਗਏ।
ਆ ਦੇਖ ਲਓ ਜੀ, ਇਹਦੀ ਆਵਾਜ਼ ਸੁਣ ਕੇ ਕਿੱਦਾਂ ਕੁੱਤੇ ਇਕੱਠੇ ਹੁੰਦੇ ਆ।
ਸਾਰਿਆਂ ਦੇ ਮੂੰਹ ਉੱਪਰ।
ਸਾਰਿਆਂ ਨੂੰ ਰੋਟੀ ਪਾਉਂਦੀ ਆ ਇਹ। ਲਓ ਜੀ, ਉਹ ਕੂੜਾ ਹੁਣ ਚੁਕਾਉਂਦੇ ਆ। ਥੋੜੇ ਜਿਹੇ ਕੱਪੜੇ ਆ ਪਾ ਲਈਏ ਸੁੱਕਣੇ, ਸੁੱਕਣੇ ਸੁੱਕਣੇ ਤਾਂ ਹੈ ਨਹੀਂਗੇ, ਕੁਛ ਅੰਦਰ ਵੀ ਪਏ ਆ, ਦੇਖਦੇ ਉਹਨਾਂ ਦਾ ਵੀ ਇੰਤਜ਼ਾਮ ਕਰਦੇ ਆ ਕੀ ਕਰਨਾ ਆ। ਪੌੜੀਆਂ ਚੜ੍ਹਦੀਆਂ ਹੀ ਸਾਹ ਚੜ ਗਿਆ, ਹਵਾ ਵੀ ਚੱਲਦੀ ਆ ਠੰਡੀ ਠੰਡੀ। ਚਲੋ ਜੀ, ਬਣੇ ਰਹੀਓ ਬਲੌਗ ਨਾਲ, ਮਿਲਦੇ ਆ ਜੀ ਤੁਹਾਨੂੰ। ਹਾਂਜੀ, ਦੇਖੋ ਜੀ ਮੌਸਮ ਚੈੱਕ ਕਰ ਸਕਦੇ ਆ। ਕੋਠੇ ਤੇ ਸਾਡੇ ਇੱਥੇ ਸਫਾਈ, ਹੁਣ ਜਿੱਦਾਂ ਮਰਜ਼ੀ ਘੁੰਮੋ ਫਿਰੋ ਵਧੀਆ ਲੱਗਦਾ ਆ ਹਨਾ। ਉਹ ਕਹੀ ਵੀ ਚੱਕ ਕੇ ਰੱਖਣੀ, ਇੱਕ ਆਹ ਵੀ ਡਿਸ਼ ਲਹਾਣੀ ਆ। ਤੇ ਇੱਧਰ ਸੀਮਟ, ਉਹ ਸੀਮਟ ਕਹਿ ਗਿਆ ਸੌਰੀ, ਰੇਤਾ। ਤੇ ਇੱਧਰ ਸਾਰਾ ਸਫਾਈ। ਇੱਕ ਜਿਹੜੀ ਆ ਪੌੜੀ ਆ, ਆਹ ਜਿਹੜੀ ਘੋੜੀ ਇਹ ਤਾਂ ਖਰਾਬ ਹੋ ਗਈ ਆ, ਇਹਨੂੰ ਘੋੜੀ ਨੂੰ ਵੇਚ ਦੇਣਾ, ਦੇ ਦੇਣਾ ਕਬਾੜੀ ਇਹਨੂੰ। ਤੇ ਆਹ ਜਿਹੜੀ ਪੌੜੀ ਆ ਨਾ, ਇਹਨੂੰ ਪੌੜੀ ਨੂੰ ਕਰ ਦੇਣਾ ਆ ਪੇਂਟ। ਆਹ ਵੀ ਚੱਕ ਕੇ ਸਟਾਣਾ ਆ, ਵਾਸ਼ੇਸ਼ਨ ਲਾਇਆ ਸੀਗਾ। ਤੇ ਆਹ ਪੌੜੀ ਨੂੰ ਕਰ ਦੇਣਾ ਆ ਪੇਂਟ। ਪੇਂਟ ਕਰਕੇ ਫਿਰ ਇੱਥੇ ਉੱਪਰ ਲਾਈ ਦੀ ਆ ਤਾਂ ਕਿ ਟੈਂਕੀ ਟੂੰਕੀ ਤੇ ਚੜੀਦਾ ਆ ਤਾਂ ਫੇਰ। ਤੇ ਮੌਸਮ ਦੇਖੋ ਜੀ, ਠੰਡ ਬਹੁਤ ਆ ਪਰ ਆਹ ਹਸਪੀਟਲ ਦੇ ਕੋਠੇ।
ਅੱਜ ਹਸਪੀਟਲ ਵੀ ਸਫਾਈ ਕਰਨ ਡਏ ਆ ਰੂਬਲ, ਇਹ ਹਸਪੀਟਲ ਵੀ ਸਫਾਈ ਕਰਨ ਡਏ ਆ। ਉਹ ਦੇਖ ਅੰਦਰ ਦੇਖੋ ਕਿੱਦਾਂ ਪਾਇਆ ਹਸਪੀਟਲ ਦਾ, ਕੋਈ ਨਹੀਂ ਹੈਗਾ ਇੱਥੇ।
ਹੂੰ।
ਬੜੇ ਬੜਾ ਗੰਦ ਪਾਇਆ ਹੈ ਹਸਪੀਟਲ ਵਾਲਿਆਂ ਨੇ ਵੀ ਇੱਥੇ।
ਉਹ ਦੇਖੋ ਉਧਰ ਕਿੱਦਾਂ ਦਵਾਈਆਂ ਪਈਆਂ, ਦਵਾਈਆਂ ਦੇ ਰੈਪਰ ਤੇ ਸੁੱਟੇ ਹੋਏ ਆ।
ਉਹ ਦੇਖੋ ਤਾਂ ਹੋਰ ਕੀ ਬੰਦਾ ਕਰੇ।
ਸਾਰੇ ਇਕੱਠੇ ਕਰਕੇ ਆ ਉੱਥੇ ਸਾਗ ਉੱਗਿਆ ਹੈ। ਹਮ।
ਚਲੋ ਜੀ, ਬਣੇ ਰਹੀਏ ਕ- ਸਾਡੇ ਨਾਲ ਜੀ।
ਲਓ ਜੀ, ਇੱਧਰ ਟਾਈਮ ਸ਼ਾਮ ਦੇ ਚਾਰ ਵੱਜ ਗਏ ਆ ਤੇ ਇੱਧਰ ਹੋ ਰਹੀ ਆ ਤਿਆਰੀ।
ਸਾਡੀ ਪਕੌੜਿਆਂ ਦੀ ਤੇ
ਲਓ ਜੀ, ਇੱਧਰ ਬੈਂਗਣਾ ਵਾਲੇ ਬਣ ਚੁੱਕੇ ਆ ਹਨਾ, ਥੋੜੇ ਬਣ ਚੁੱਕੇ ਆ, ਬਾਕੀ ਉੱਧਰ ਬਣੂਗੇ।
ਹੋਰ ਕੀ।
ਆ ਗੋਭੀ ਵਾਲੇ ਪਾਏ ਹੋਏ ਆ ਹੁਣ।
ਮੈਂ ਕਿਹਾ ਚਾਹ ਵੀ ਰੱਖ ਲਵਾਂ। ਆ ਦੋ ਆਲੂ ਪਏ ਸੀਗੇ, ਪੱਲੂ ਕਹਿੰਦੀ ਮੈਨੂੰ ਨਾ ਉਹ ਬ੍ਰੈਡ ਰੋਲ ਬਣਾ ਕੇ ਦਵੋ।
ਹਾਂ, ਹੋਰ ਬ੍ਰੈਡ ਰੋਲ ਕਿ ਬ੍ਰੈਡ ਵਾਲੇ ਪਕੌੜੇ?
ਤੇ ਹਾਂ, ਦੋ ਆਲੂ ਆ, Bread roll.
ਅੱਛਾ, ਬ੍ਰੈਡ ਰੋਲ, ਠੀਕ ਹੈ।
ਉਹਦੇ ਬ੍ਰੈਡ ਰੋਲ ਦੋ ਤਿੰਨ ਬਣ ਜਾਣੇ ਇਹਦੇ ਜੋਗੇ।
ਠੀਕ ਹੈ, ਠੀਕ ਹੈ, ਠੀਕ ਆ।
ਹੋਰ ਕੀ, ਮੈਂ ਹੁਣ ਚਾਹ ਰੱਖਾਂ। ਬੇਸਣ ਮੈਂ ਕਰਦਾ ਹੀ ਘੋਲ ਕੇ ਗਈ ਆ ਤੇ ਹੁਣ ਬਹੁਤ ਸੋਹਣੇ ਬਣੇ ਆ।
ਹੋਰ ਹਾਂ,
ਦੇਖੋ ਕਰੰਚੀ ਬਣੂਗੇ ਸ਼ਾਇਦ। ਚਲੋ ਜੀ, ਰੱਖਾਂ ਚਾਹ ਫਿਰ ਮੈਂ।
ਹੋਰ ਹੋਰ ਧਿਆਨ ਨਾਲ।
ਓਏ ਇਹ ਚਾਹ ਇਹਦੇ ਵਿੱਚ ਨਾ ਉਹ ਪਾ ਦੇਈਂ ਸਾਰੀਆਂ ਲੌਂਗ ਇਲਾਇਚੀਆਂ ਜੋ ਵੀ ਪਾਉਣਾ ਆ ਨਾ ਰੂਬਲ, ਠੀਕ ਆ?
ਹਾਂਜੀ, ਹੂੰ ਹੂੰ, ਠੀਕ ਹੈ, ਚਲੋ ਜੀ।
ਤੇ ਆਜੋ ਫਿਰ। ਆ ਦਿਖਾ ਦੇਵਾਂ ਫਿਰ ਸਮਾਨ।
ਦਿਖਾਓ ਦਿਖਾਓ, ਇਹਦਾ ਬਰਥਡੇ ਆਈ ਸਹੇਲੀ ਦਾ ਤੇ ਹੁਣ ਸਮਾਨ ਲੈ ਕੇ ਆਏ ਆ।
ਇਹਨੇ ਗਿਫਟ ਕਰਨਾ ਆ ਜੋ ਜੋ ਇਹਦੇ ਵਿੱਚ ਦਿਖਾ ਦੇਵਾਂ।
ਅੱਛਾ।
ਦੇਖੋ ਕੱਪ, ਇਹਦੇ ਵਿੱਚ ਵੀ ਹਾਰਟ ਬਣਿਆ ਆ
ਹੂੰ, ਵਾਓ, ਕਿੰਨਾ ਸੋਹਣਾ ਆ।
ਹਨਾ, ਹਾਰਟ ਬਣਿਆ ਨਾ ਵਿੱਚ।
ਵਿੱਚ ਵੀ, ਹਾਂ, ਵਾਓ।
ਲਓ ਜੀ ਸਮਾਨ ਆ ਇੱਧਰ, ਬਾਕੀ ਦਾ ਜੋ ਜੋ ਇਹਨੂੰ ਚਾਹੀਦਾ ਜੋ ਜੋ ਲੈ ਕੇ ਆਉਣੇ ਆ। ਦੇਖੀ ਬੱਲੂ।
ਹਾਂ, ਕਿੰਨਾ ਸੋਹਣਾ ਆ।
ਹੂੰ ਬਾਕੀ ਇਹ ਪੈਕਿੰਗ ਕਰ ਲਊਗੀ।
ਤੇ ਆ ਚੇਨ।
ਇਹ ਡੱਬਾ ਵੀ ਟਿੰਕੂ ਕੋਲੋਂ ਮਿਲ ਗਿਆ।
ਹੂੰ, ਲਓ ਜੀ, ਦ ਚੇਨ, ਚਾਕਲੇਟ।
ਹੋਰ ਹਾਂ,
ਚਲੋ
ਬਾਕੀ ਉਹ ਲੈ ਕੇ ਆਏ ਆ ਤੁਹਾਡੇ ਵਾਸਤੇ
ਬਾਕੀ ਹੋਰ ਹੋਰ
ਕੇ
ਪਜਾਮੇ।
ਹੁਣ ਤੁਹਾਨੂੰ ਇੱਕ ਇੱਕ ਹੋਰ ਲੈ ਦਿੱਤਾ ਆ, ਤਿੰਨ ਤਿੰਨ ਤੁਹਾਡੇ ਕੋਲ ਹੋ ਗਏ ਆ, ਹੁਣ ਤੁਹਾਡੀਆਂ ਸਰਦੀਆਂ ਪਾਰ ਆ।
ਆਹੋ,
ਆਹ ਦੇਖੋ ਪੱਲੂ, ਇਹਦੇ ਨਾਲ ਇਹਦਾ ਪਹੁੰਚਾ ਇਦਾਂ ਆ ਪੱਲੂ ਦਾ।
ਆਹ ਤਾਂ ਪੱਲੂ ਵਾਸਤੇ
ਇਹ ਕਹਿੰਦੀ ਮੈਂ ਹੋਰ ਕਲਰ ਲੈਣਾ ਨਹੀਂ, ਮੈਂ ਕਿਹਾ ਲਾਸਟਿਕ ਕੱਢ ਦਾਂਗੇ, ਨਹੀਂ ਤਾਂ ਪਾ ਲਵੇ ਲਾਸਟਿਕ।
ਆਹ ਲਾਸਟਿਕ ਵਾਲਾ ਸੀਗਾ, ਬਲੈਕ ਹੀ ਲੈਣਾ ਸੀ। ਮੈਂ ਕਿਹਾ ਜੇ ਲਾਸਟਿਕ ਵਾਲਾ ਪਾਉਣਾ ਉਹ ਪਾ ਲੂਗੀ, ਨਹੀਂ ਪਾਉਣਾ ਹੋਊਗਾ ਤੇ ਲਾਸਟਿਕ ਕੱਢ ਦਿਆਂਗੇ।
ਰੂਬਲ ਆ ਦੇਖ, ਆਹ ਦੇਖ ਟਰਾਈ ਕਰਕੇ
ਆਹ ਤੇਰੇ ਵਾਸਤੇ ਆ, ਤੂੰ ਜਿੱਦਾਂ ਦਾ ਕਹਿੰਦੀ ਸੀ ਨਾ।
ਹਾਂ, ਆ ਸੋਹਣਾ ਹੈ।
ਪਾ ਸਕ ਪਾ ਲੈਣੀ ਆ ਨਾ ਤੂੰ ਤਾਂ ਇਦਾਂ ਦਾ।
ਹਾਂ ਹਾਂ ਹਾਂ,
ਜੇ ਲੰਬਾ ਹੋਇਆ ਤੈਨੂੰ ਜੇ ਇਹਦੇ ਵਿੱਚ ਲੈਣਾ
ਤੇ ਜੇ ਤੂੰ ਵੀ ਜੇ ਤੂੰ ਵੀ ਇਦਾਂ ਦਾ ਪਾਉਣਾ ਹੈ ਇਹਦੇ ਵਿੱਚ ਤੇ ਤੈਨੂੰ ਵੀ ਉਹ ਚੇਂਜ ਕਰਾ ਕੇ ਇਹਦੇ ਨਾਲ ਦਾ ਲਿਆ ਦਿਆਂਗੇ, ਦੇਖ ਲਈ।
ਕੋਈ ਨਾ।
ਆ, ਪਰ ਮੋਟਾ ਆ ਨਾ ਇਹਦੇ, ਆ ਦੇਖ, ਪਰ ਜੇ ਲੰਬਾ ਹੋਇਆ ਮੈਂ ਕਟਿੰਗ ਕਰਕੇ ਕਰ ਦੂੰ।
ਲੰਬਾ ਦਾ ਕਟਿੰਗ ਹੋ ਜਾਣਾ, ਪਹਿਲਾਂ ਦੇਖ ਲਈ। ਤੇ ਜੇ ਤੂੰ ਵੀ ਇਹਦੇ ਨਾਲ ਦਾ ਲੈਣਾ ਹੋਇਆ ਨਾ ਇਸੇ ਕੱਪੜੇ ਦੇ ਵਿੱਚ, ਤੇ ਫਿਰ ਤੈਨੂੰ ਵੀ ਇਸੇ ਕੱਪੜੇ 'ਚ ਲੈ ਦੇਵਾਂਗੇ।
ਪਤਾ ਗੱਲ ਕੀ, ਪਤਾ ਕਿੱਦਾਂ ਦੇ ਪਜਾਮਿਆਂ ਦੇ ਪਜਾਮਿਆਂ ਦੇ ਚੌੜੇ ਚੌੜੇ ਐਡੇ ਐਡੇ ਪਹੁੰਚਿਆਂ ਵਾਲੇ ਆਂਦੇ
ਬਹੁਤ ਖੁੱਲੇ, ਬਹੁਤ ਖੁੱਲੇ,
ਹੂੰ,
ਮੰਮੀ, ਕਹਿੰਦੇ ਕੁੜੀਆਂ ਪਾਉਂਦੀਆਂ ਹੀ ਇਦਾਂ ਦੇ ਆ ਮੰਮੀ।
ਬਹੁਤ ਜ਼ਿਆਦਾ ਖੁੱਲੇ।
ਹੁਣ ਇਹਨਾਂ ਨੇ ਕਦੀ ਪਾਏ ਨਹੀਂ, ਇਹਨਾਂ ਨੂੰ ਔੜ ਜੇ ਲੱਗਦੇ, ਇਹਨਾਂ ਨੂੰ ਲੱਗਦੇ ਉਹੀ ਅਹ, ਜਿੱਦਾਂ ਪੈਂਟ ਕਾਟ ਜਿਹੜੀ ਨਹੀਂ ਹੁੰਦੀ ਜੀ, ਉਹ ਪਜਾਮੇ ਸਾਨੂੰ ਸੋਹਣੇ
ਆਹੋ,
ਬੂਟ ਕੱਟ।
ਲੱਗਦੇ ਆ ਪਾਏ ਹੈ ਆਹੋ, ਤੇ ਇਹ ਕਹਿੰਦੀ ਮੈਨੂੰ ਨਹੀਂ ਪਸੰਦ, ਇਹ ਤਾਂ ਕਹਿੰਦੀ ਮੈਂ ਨਹੀਂ ਲੈਣਾ ਹੈਗਾ।
ਹੂੰ,
ਅਸੀਂ ਕਿਹਾ ਚੱਲ ਤੂੰ ਆਹ ਤੇਰੀ ਲਾਸਟਿਕ ਕੱਢ ਦਾਂਗੇ ਆ ਵਾਲੀ, ਨਾ ਕਰ ਦਾਂਗੇ, ਲਾਸਟਿਕ ਕੱਢ ਲਾਂਗੇ।
ਜੇ ਨਾ ਪਾਉਣੀ ਲਾਸਟ ਕੱਢ ਦੇ ਵਿੱਚੋਂ।
ਚਲੋ ਜੇ ਇੱਕ ਧੋਤਾ ਵੀ ਹੋਊਗਾ, ਦੋ ਤਿੰਨ ਤਿੰਨ ਹੈਗੇ ਤਾਂ ਹੈ ਇਹਨਾਂ ਦੇ ਕੋਲ, ਗਰਮ ਆ ਨਾ ਅੱਜ ਕੱਲ, ਸਰਦੀਆਂ ਨੂੰ ਸੁੱਕਦੇ ਵੀ ਨਹੀਂ।
ਸਹੀ ਗੱਲ ਆ।
ਤੇ ਬਸ ਹੈ ਮਸੀ ਸੁਕਾਏ ਅੱਗੇ ਲਾ ਕੇ ਬਲੋਰ ਚ
ਅੱਗੇ ਮਸੀਂ ਸੁਕਾਏ ਦੋ ਦਿਨ ਕੱਪੜੇ, ਦੋ ਦਿਨ ਮਸੀਂ ਸੁਕਾਏ ਅੱਗੇ। ਅੱਜ ਫੇਰ ਵੀ ਜਦੋਂ ਸੁੱਕ ਗਏ, ਧੁੱਪ ਲੱਗੀ ਸੀ ਕਰਕੇ।
ਹੋਰ ਵੀ ਟਾਈਮ ਬਹੁਤ ਲੱਗ ਗਿਆ।
ਤੇ ਚਲੋ ਬਲੌਗ ਦਾ ਕਰ ਦਿਓ ਐਂਡ ਇੱਥੇ ਹੀ ਹੈ।
ਬਸ ਇੱਕ ਆਂਦੀ ਹੋਈ ਨਮਕ ਦਾ ਪੈਕਟ। ਚਲੋ ਜੀ, ਕਰਦੇ ਹਾਂ ਅੱਜ ਦੇ ਬਲੌਗ ਦਾ ਇੱਥੇ ਐਂਡ। ਮਿਲਦੇ ਤੁਹਾਨੂੰ ਫਿਰ ਇੱਕ ਨਵੇਂ ਬਲੌਗ 'ਚ। ਹਾਂਜੀ, ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਦੱਸਿਓ ਬਲੌਗ ਕਿੱਦਾਂ ਦੇ ਲੱਗਦੇ। ਮਿਲਦੇ ਤੁਹਾਨੂੰ ਫਿਰ ਇੱਕ ਨੈਕਸਟ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.